ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਉਸ ਪਰਮਾਤਮਾ ਦੇ ਓਟ ਆਸਰੇ ਦੇ ਨਾਲ ਤੀਜੇ ਅਧਿਆਏ ਦੇ ਸਾਰ ਦੀ ਕਥਾ ਆਰੰਭ ਕਰਾਂਗੇ।
ਅੱਜ ਆਪਾਂ ਪਰਮਾਤਮਾ ਦੇ ਤੀਜੇ ਅਧਿਆਇ ਦੇ ਸਾਰ ਦੀ ਕਥਾ ਕਰਾਂਗੇ।
ਕਥਾ ਦਾ ਸਾਰ ਵਿਸਥਾਰਤ ਰੂਪ ਵਿੱਚ ਰੱਖਿਆ ਗਿਆ ਹੈ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਕਥਾ ਦਾ ਕੋਈ ਵੀ ਮਹੱਤਵਪੂਰਨ ਦ੍ਰਿਸ਼ ਸੁਣਨ ਤੋਂ ਅਸੀਂ ਅਧਿਆਏ ਤੋਂ ਪਹਿਲਾਂ ਮੰਗਲਾਚਰਨ ਕਵੀ ਸੰਤੋਖ ਸਿੰਘ ਜੀ ਸਮਝਾ ਰਹੇ ਹਨ ਕਿ ਗੁਰੂ ਨਾਨਕ ਦੇਵ ਜੀ ਕਮਲ ਫੁੱਲ ਵਰਗੇ ਲੈਂਦਾ ਹੈ, ਜੋ ਇੱਕ ਦੋਖ ਹੈ, ਪਰ ਗੁਰੂ ਸੁਚੇਤ ਹੈ, ਜੋ ਹਰ ਵੇਲੇ ਹਾਜ਼ਰ ਨਾਜ਼ਰ ਹੈ ਅਤੇ ਮੁਕਤੀ ਪ੍ਰਦਾਨ ਕਰਦਾ ਹੈ।
ਕਥਾ ਦਾ ਸਾਰ ਵਿਸਥਾਰਤ ਰੂਪ ਵਿੱਚ ਰੱਖਿਆ ਗਿਆ ਹੈ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਕਥਾ ਦਾ ਕੋਈ ਵੀ ਮਹੱਤਵਪੂਰਨ ਦ੍ਰਿਸ਼। ਅਧਿਆਇ ਤੋਂ ਪਹਿਲਾਂ ਮੰਗਲਾਚਰਨ ਕਵੀ ਸੰਤੋਖ ਸਿੰਘ ਜੀ ਸਮਝਾ ਰਹੇ ਆਪਣੇ ਆਪ ਨੂੰ ਕਰ ਲੈਂਦਾ ਹੈ, ਜੋ ਇੱਕ ਦੋਖ ਹੈ, ਗੁਰੂ ਸੁਚੇਤ ਜੋ ਹਰ ਵੇਲੇ ਹਾਜ਼ਰ ਅਤੇ ਮੁਕਤੀ ਪ੍ਰਦਾਨ ਕਰਦਾ ਹੈ।
ਕੰਬਲ ਫੁੱਲ ਅਤੇ ਪਾਰਜਾਤ ਦੋਵੇਂ ਊਣੇ ਹਨ, ਗੁਰੂ ਦੇ ਚਰਨਾਂ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ।
ਕੰਬਲ ਫੁੱਲ ਅਤੇ ਪਾਰਜਾਤ ਦੋਵੇਂ ਊਣੇ ਹਨ, ਕੋਈ ਬਰਾਬਰੀ ਨਹੀਂ ਕਰ ਸਕਦਾ।
ਹੁਣ ਇੱਥੋਂ ਤੀਜੇ ਅਧਿਆਏ ਦਾ ਸਾਰ ਆਰੰਭ ਹੁੰਦਾ ਹੈ।
ਹੁਣ ਇੱਥੋਂ ਤੀਜੇ ਅਧਿਆਇ ਦਾ ਆਰੰਭ ਹੁੰਦਾ ਹੈ।
ਸਭ ਤੋਂ ਪਹਿਲਾਂ ਭਾਈ ਬਾਲੇ ਜੀ ਦਾ ਜ਼ਿਕਰ ਹੈ ਕਿ ਉਹਨਾਂ ਦੀ ਦਿੱਖ ਕਿਹੋ ਜਿਹੀ ਸੀ, ਭਾਵ ਉਹ ਦੇਖਣ ਵਿੱਚ ਕਿਹੋ ਜਿਹੇ ਲੱਗਦੇ ਸਨ।
ਸਭ ਤੋਂ ਪਹਿਲਾਂ ਭਾਈ ਬਾਲੇ ਜੀ ਦਾ ਜ਼ਿਕਰ ਹੈ ਕਿ ਉਹਨਾਂ ਦੀ ਦਿੱਖ, ਭਾਵ ਉਹ ਦੇਖਣ ਵਿੱਚ
ਭਾਈ ਬਾਲਾ ਜੀ ਦੇ ਹੱਥ ਵਿੱਚ ਇੱਕ ਤੂੰਬੀ ਹੁੰਦੀ ਸੀ, ਸੁਣਾ ਰਹੇ ਸਨ।
ਭਾਈ ਬਾਲਾ ਜੀ ਦੇ ਹੱਥ ਉਹ ਅੰਮ੍ਰਿਤ ਰੂਪੀ ਕਥਾ ਸੁਣਾ ਰਹੇ ਭਾਈ ਬਾਲਾ ਜੀ ਕਹਿੰਦੇ ਹਨ ਕਿ ਪਰਮਾਤਮਾ ਦੀ ਸਾਰੀ ਦੁਨੀਆ ਉੱਤੇ
ਭਾਈ ਬਾਲਾ ਜੀ ਕਹਿੰਦੇ ਹਨ ਕਿ ਪਰਮਾਤਮਾ ਦੀ ਸਾਰੀ ਦੁਨੀਆ ਉੱਤੇ ਕਲਯੁਗ ਨੇ ਕਿ ਪਰਮਾਤਮਾ ਭਾਈ ਬਾਲਾ ਜੀ ਕਹਿੰਦੇ ਹਨ ਕਿ ਪਰਮਾਤਮਾ ਦੀ ਸਾਰੀ ਸ੍ਰਿਸ਼ਟੀ ਉੱਤੇ ਕਲਯੁਗ ਨੇ ਜ਼ੋਰ ਪਾ ਲਿਆ ਸੀ।
ਪਰਮਾਤਮਾ ਭਾਈ ਬਾਲਾ ਜੀ ਕਹਿੰਦੇ ਹਨ ਪਰਮਾਤਮਾ ਦੀ ਸਾਰੀ ਸ੍ਰਿਸ਼ਟੀ ਉੱਤੇ ਕਲਯੁਗ ਨੇ ਜ਼ੋਰ ਪਾ ਲਿਆ।
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਪਾਪ ਜ਼ੋਰਾਂ 'ਤੇ ਸੀ।
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਜ਼ੋਰਾਂ ਤੇ ਸੀ।
ਸਾਰੇ ਪਾਸੇ ਲੜਾਈ ਝਗੜੇ ਅਤੇ ਘਿਨਾਉਣੇ ਪਾਪ ਹੋ ਰਹੇ ਸਨ।
ਸਾਰੇ ਪਾਸੇ ਲੜਾਈ ਅਤੇ ਘਿਨਾਉਣੇ ਪਾਪ ਹੋ ਰਹੇ ਸਨ।
ਇਸਲਾਮ ਦਾ ਰਾਜ ਫੈਲ ਗਿਆ ਸੀ ਅਤੇ ਲੋਕ ਮੱਤਹੀਣ ਹੋ ਗਏ ਸਨ।
ਇਸਲਾਮ ਦਾ ਰਾਜ ਫੈਲ ਗਿਆ ਸੀ ਅਤੇ ਲੋਕ
ਕਲਯੁਗ ਦੇ ਸਮੇਂ ਵਿੱਚ ਭੈੜੀ ਮੱਤ ਵਾਲੇ ਲੋਕਾਂ ਨੇ ਗਊਆਂ ਨੂੰ ਮਾਰਨਾ ਸ਼ੁਰੂ ਕੀਤਾ ਸੀ ਅਤੇ ਗਰੀਬਾਂ ਨੂੰ ਲੁੱਟਣਾ ਅਤੇ ਮਾਰਨਾ ਸ਼ੁਰੂ ਕਰ ਦਿੱਤਾ ਸੀ।
ਅਤੇ ਕਲਯੁਗ ਦੇ ਸਮੇਂ ਵਿੱਚ ਭੈੜੀ ਮੱਤ ਵਾਲੇ ਲੋਕਾਂ ਨੇ ਗਊਆਂ ਨੂੰ ਮਾਰਨਾ ਕੀਤਾ ਸੀ ਅਤੇ ਗਰੀਬਾਂ ਨੂੰ ਲੁੱਟਣਾ ਅਤੇ ਮਾਰਨਾ
ਇਸ ਸਮੇਂ ਮਾੜੇ ਨੂੰ ਚੰਗਾ ਅਤੇ ਚੰਗੇ ਨੂੰ ਮਾੜਾ ਸਮਝਿਆ ਜਾਣ ਲੱਗਾ।
ਅਤੇ ਮਾਰਨਾ। ਇਸ ਸਮੇਂ ਮਾੜੇ ਨੂੰ ਚੰਗਾ ਅਤੇ ਚੰਗੇ ਨੂੰ ਮਾੜਾ ਸਮਝਿਆ ਜਾਣ ਲੱਗਾ।
ਰਾਜਿਆਂ ਦੀ ਮੱਤ ਮਲੀਨ ਹੋ ਗਈ ਸੀ ਅਤੇ ਉਹਨਾਂ ਦੇ ਸਾਰੇ ਚੰਗੇ ਗੁਣ ਖਤਮ ਹੋ ਗਏ ਸਨ।
ਰਾਜਿਆਂ ਦੀ ਮੱਤ ਅਤੇ ਉਹਨਾਂ ਦੇ ਸਾਰੇ ਚੰਗੇ ਗੁਣ।
ਰਾਜਿਆਂ ਦੇ ਮੰਤਰੀ ਲਾਲਚੀ ਅਤੇ ਵਿਭਚਾਰੀ ਬਣ ਗਏ ਸਨ।
ਰਾਜਿਆਂ ਦੇ ਮੰਤਰੀ ਲਾਲਚੀ ਅਤੇ ਬਣ ਗਏ ਭਲੇ ਦਾ ਬੁਰਾ ਕਰਨ ਵਾਲਾ ਅਤੇ ਦੂਜਿਆਂ ਨੂੰ ਦੁੱਖ ਦੇਣ ਵਾਲਾ।
ਭਲੇ ਦਾ ਬੁਰਾ ਕਰਨ ਵਾਲਾ ਅਤੇ ਦੂਜਿਆਂ ਨੂੰ ਦੁੱਖ ਦੇਣ ਵਾਲਾ ਸਮਾਂ ਆ ਗਿਆ ਸੀ। ਭੈੜੇ ਕਰਮਾਂ ਨੇ ਧਰਮ ਨੂੰ ਢੱਕ ਲਿਆ ਅਤੇ ਕਾਜ਼ੀ ਰਿਸ਼ਵਤ ਲੈਣ ਲੱਗੇ ਅਤੇ ਰਾਜਿਆਂ ਨੇ ਲੋਕਾਂ ਦੀ ਪੁਕਾਰ ਸੁਣਨੀ ਬੰਦ ਕਰ ਦਿੱਤੀ ਸੀ।
ਭੈੜੇ ਕਰਮਾਂ ਨੇ ਧਰਮ ਨੂੰ ਢੱਕ ਲਿਆ ਅਤੇ ਕਾਜ਼ੀ ਅਤੇ ਰਾਜਿਆਂ ਨੇ ਲੋਕਾਂ ਦੀ ਪੁਕਾਰ ਸੁਣਨੀ।
ਲੋਕਾਂ ਦੀ ਮੂਲ ਭਾਸ਼ਾ ਵਿਗਾੜ ਦਿੱਤੀ ਗਈ ਸੀ, ਭਾਵ ਉਸ ਵਿੱਚ ਦੂਜੀਆਂ ਭਾਸ਼ਾਵਾਂ ਦੇ ਸ਼ਬਦਾਂ ਦੀ ਮਿਲਾਵਟ ਸ਼ੁਰੂ ਹੋ ਗਈ ਸੀ।
ਲੋਕਾਂ ਦੀ ਮੂਲ ਭਾਸ਼ਾ ਵਿਗਾੜ ਦਿੱਤੀ ਗਈ। ਦੂਜੀਆਂ ਭਾਸ਼ਾਵਾਂ ਦੇ ਸ਼ਬਦਾਂ ਦੀ। ਇਸ ਕਾਰਨ ਦੇ ਸਮੇਂ ਵਿੱਚ ਲੋਕਾਂ ਦੇ ਚੰਗੇ ਗੁਣਾਂ ਨੂੰ ਔਗਣ ਬਣਾ ਕੇ ਪੇਸ਼ ਕੀਤਾ ਜਾਂਦਾ।
ਮਨੁੱਖਾਂ ਦੇ ਚੰਗੇ ਗੁਣਾਂ ਨੂੰ ਔਗਣ ਬਣਾ ਕੇ ਪੇਸ਼ ਕੀਤਾ ਜਾਂਦਾ ਸੀ। ਪਰਾਇਆ ਧਨ ਲੈਣਾ ਅਤੇ ਦੂਜਿਆਂ ਦੀ ਨਿੰਦਾ ਕਰਨੀ ਆਮ ਹੋ ਗਿਆ ਸੀ।
ਦੂਜਿਆਂ ਦੀ ਨਿੰਦਾ ਕਰਨੀ ਆਮ ਹੋ ਗਿਆ।
ਜੰਗਮ ਲੋਕ ਜੋ ਟੱਲੀਆਂ ਖੜਕਾਉਂਦੇ ਸਨ ਅਤੇ ਮੰਗ ਕੇ ਖਾਂਦੇ ਸਨ, ਸਾਰੇ ਆਪੋ ਆਪਣੇ ਧਰਮ ਵਿੱਚ ਮਸਤ ਸਨ।
ਟੱਲੀਆਂ ਖੜਕਾਉਂਦੇ ਸਨ ਅਤੇ ਮੰਗ ਕੇ ਸਾਰੇ ਆਪੋ ਆਪਣੇ ਵਿੱਚ ਸਨ।
ਦਿਗੰਬਰ ਸਾਰੀ ਦੁਨੀਆ ਨੂੰ ਆਪਣਾ ਘਰ ਮੰਨਦੇ ਸੀ।
ਦਿਗੰਬਰ ਸਾਰੀ ਦੁਨੀਆ ਨੂੰ ਘਰ ਮੰਨਦੇ ਸੀ।
ਜੋਗੀਆਂ ਦੇ ਬਾਰਾਂ ਮੱਤ ਹੋ ਗਏ ਸਨ, ਪਰ ਸਾਰੇ ਹੀ ਆਪੋ ਆਪਣਿਆਂ ਝਗੜਿਆਂ ਵਿੱਚ ਫਸੇ ਹੋਏ ਸੀ।
ਜੋਗੀਆਂ ਦੇ ਬਾਰਾਂ ਮੱਤ ਸਾਰੇ ਆਪੋ ਆਪਣਿਆਂ ਝਗੜਿਆਂ ਵਿੱਚ ਫਸੇ ਹੋਏ ਸਨ।
ਕਲਯੁਗ ਦਾ ਐਸਾ ਸਮਾਂ ਆਇਆ ਕਿ ਜਿਸ ਵਿੱਚ ਬ੍ਰਾਹਮਣਾਂ ਦੇ ਝਗੜੇ ਸ਼ੁਰੂ ਹੋ ਗਏ ਅਤੇ ਸੰਨਿਆਸੀਆਂ ਨੇ ਆਪਣੇ ਮੂੰਹ ਸਿਰ ਮੁਨਾ ਲਏ ਸਨ।
ਕਲਯੁਗ ਦਾ ਐਸਾ ਸਮਾਂ ਕਿ ਜਿਸ ਵਿੱਚ ਬ੍ਰਾਹਮਣਾਂ ਦੇ ਝਗੜੇ ਅਤੇ ਸੰਨਿਆਸੀਆਂ ਨੇ ਆਪਣੇ
ਉਹ ਇਸਤਰੀ, ਧਨ ਅਤੇ ਪੈਸੇ ਵਿੱਚ ਗਲਤਾਨ ਹੋਣ ਲੱਗੇ ਸਨ।
ਉਹ ਇਸਤਰੀ ਪੈਸੇ ਵਿੱਚ ਗਲਤਾਨ।
ਵੈਰਾਗੀਆਂ ਦਾ ਮਨ ਗ੍ਰਹਿਸਤੀਆਂ ਤੋਂ ਵੱਧ ਲੋਭੀ ਹੋ ਗਿਆ ਅਤੇ ਪੰਡਤ ਚੋਰੀਆਂ ਕਰਨ ਲੱਗੇ ਸਨ।
ਵੈਰਾਗੀਆਂ ਦਾ ਮਨ ਗ੍ਰਹਿਸਤੀਆਂ ਤੋਂ ਵੱਧ ਲੋਭੀ ਹੋ ਗਿਆ ਅਤੇ ਪੰਡਤ
ਰਾਜੇ ਪਰਜਾ ਨੂੰ ਖਾਣ ਲੱਗੇ ਅਤੇ ਲੋਕ ਆਪਣੇ ਘਰਾਂ ਵਿੱਚ ਸੁਰੱਖਿਅਤ ਨਹੀਂ ਸਨ ਅਤੇ ਵਾੜ ਖੇਤ ਨੂੰ ਖਾਣ ਵਾਲਾ ਕੰਮ ਸ਼ੁਰੂ ਹੋ ਗਿਆ ਸੀ।
ਰਾਜੇ ਪਰਜਾ ਨੂੰ ਖਾਣ ਲੱਗੇ ਅਤੇ ਲੋਕ ਘਰਾਂ ਵਿੱਚ ਸੁਰੱਖਿਅਤ ਨਹੀਂ ਸਨ ਅਤੇ ਬਾੜ ਖਾਣ ਵਾਲਾ ਕੰਮ
ਲੋਕ ਦਿਖਾਵਾ ਬਹੁਤ ਵੱਧ ਗਿਆ ਸੀ, ਜਿਸ ਕਾਰਨ ਦੁਖੀ ਹੋ ਕੇ ਧਰਤੀ ਨੇ ਅਧੀਨ ਹੋ ਕੇ, ਭਾਵ ਗਰੀਬਣੀ ਬਣ ਕੇ, ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਹੇ ਪਰਮੇਸ਼ਰ, ਤੂੰ ਪੁਰਖਾਂ ਦਾ ਪੁਰਖ ਹੈ, ਦੁਨੀਆ ਬਣਾਉਣ ਵਾਲਾ ਹੈ, ਸਭ ਤੋਂ ਵੱਡਾ ਹੈ, ਦੀਨਾਂ ਅਤੇ ਗਰੀਬਾਂ ਦਾ ਮਾਲਕ ਹੈ, ਸਭ ਦੀ ਪਾਲਣਾ ਕਰਨ ਵਾਲਾ ਹੈ।
ਲੋਕ ਜਿਸ ਕਾਰਨ ਧਰਤੀ ਅਧੀਨ ਹੋ ਕੇ ਗਰੀਬਣੀ ਬਣ ਕੇ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਹੇ ਪਰਮੇਸ਼ਰ, ਦੁਨੀਆ ਬਣਾਉਣ ਵਾਲਾ ਹੈ, ਸਭ ਤੋਂ ਵੱਡਾ ਹੈ, ਦੀਨਾਂ ਅਤੇ ਗਰੀਬਾਂ ਦਾ ਮਾਲਕ ਹੈ, ਸਭ ਦੀ ਪਾਲਣਾ ਕਰਨ ਵਾਲਾ ਹੈ, ਤੇਰੇ ਉੱਤੇ ਕਦੇ
ਤੇਰੇ ਉੱਤੇ ਕਦੇ ਬੁਢੇਪਾ ਨਹੀਂ ਆਉਂਦਾ, ਹਰ ਤਰ੍ਹਾਂ ਦੇ ਭੇਖ ਤੋਂ ਰਹਿਤ ਹੈ, ਮਾਇਆ ਤੋਂ ਪਰੇ ਹੈ, ਤੇਰਾ ਲੇਖਾ ਨਹੀਂ ਪਾਇਆ ਜਾ ਸਕਦਾ, ਪਰ ਹੁਣ ਮੈਥੋਂ ਭਾਰ ਨਹੀਂ ਝੱਲਿਆ ਜਾਂਦਾ, ਕਿਉਂਕਿ ਕਲਯੁਗ ਦੇ ਪਾਪ ਬਹੁਤ ਫੈਲ ਗਏ ਹਨ।
ਹਰ ਤਰ੍ਹਾਂ ਦੇ ਭੇਖ ਤੋਂ ਰਹਿਤ ਹੈ, ਮਾਇਆ ਤੋਂ ਪਰੇ ਹੈ, ਤੇਰਾ ਲੇਖਾ ਨਹੀਂ ਪਾਇਆ ਜਾ ਸਕਦਾ, ਪਾਇਆ ਜਾ ਭਾਰ ਕਿਉਂਕਿ ਕਲਯੁਗ ਦੇ ਪਾਪ
ਤੁਹਾਡੇ ਆਸਰੇ ਤੋਂ ਬਿਨਾਂ ਮੈਂ ਗਰਕ ਜਾਣਾ ਹੈ।
ਤੋਂ ਬਿਨਾਂ ਮੈਂ ਗਰਕ ਜਾਣਾ ਹੈ।
ਧਰਤੀ ਕਹਿੰਦੀ ਹੈ ਕਿ ਹੇ ਪਰਮਾਤਮਾ, ਸਤਯੁਗ ਵਿੱਚ ਮੇਰੇ ਚਾਰ ਪੈਰ ਸਨ, ਸਤ, ਤਪ, ਦਇਆ ਅਤੇ ਦਾਨ।
ਹੇ ਪਰਮਾਤਮਾ, ਸਤਯੁਗ ਵਿੱਚ ਮੇਰੇ ਚਾਰ ਸਨ, ਤਪ, ਦਇਆ।
ਤ੍ਰੇਤੇ ਯੁੱਗ ਵਿੱਚ ਮੇਰੇ ਤਿੰਨ ਪੈਰ ਰਹਿ ਗਏ, ਤਪ, ਦਇਆ, ਦਾਨ।
ਤ੍ਰੇਤੇ ਯੁੱਗ ਵਿੱਚ ਮੇਰੇ ਤਪ, ਦਇਆ, ਦਾਨ।
ਦੁਆਪਰ ਵਿੱਚ ਦੋ ਰਹਿ ਗਏ, ਦਇਆ ਅਤੇ ਦਾਨ, ਅਤੇ ਹੁਣ ਕਲਯੁਗ ਵਿੱਚ ਸਿਰਫ ਇੱਕ ਪੈਰ ਦਾਨ ਰਹਿ ਗਿਆ ਹੈ।
ਦੁਆਪਰ ਵਿੱਚ ਰਹਿ ਗਏ ਅਤੇ ਦਾਨ, ਅਤੇ ਹੁਣ ਕਲਯੁਗ ਵਿੱਚ ਸਿਰਫ ਇੱਕ ਪੈਰ
ਧਰਤੀ ਕਹਿੰਦੀ ਹੈ ਕਿ ਹੁਣ ਤੁਹਾਡੇ ਆਸਰੇ ਤੋਂ ਬਿਨਾਂ ਮੈਥੋਂ ਇੱਕ ਪੈਰ 'ਤੇ ਟਿਕਿਆ ਨਹੀਂ ਜਾਂਦਾ।
ਧਰਤੀ ਕਹਿੰਦੀ ਹੈ ਕਿ ਹੁਣ ਤੁਹਾਡੇ ਆਸਰੇ ਤੋਂ ਬਿਨਾਂ ਇੱਕ ਪੈਰ
ਹੇ ਪਰਮਾਤਮਾ, ਤੂੰ ਸਭ ਕੁਝ ਕਰਨ ਵਾਲਾ ਹੈ ਅਤੇ ਮੈਨੂੰ ਹੁਣ ਤੁਸੀਂ ਆਪਣਾ ਆਸਰਾ ਦੇਵੋ।
ਹੇ ਪਰਮਾਤਮਾ, ਤੂੰ ਸਭ ਕੁਝ ਕਰਨ ਵਾਲਾ ਹੈ ਅਤੇ ਤੁਸੀਂ ਆਪਣਾ ਆਸਰਾ ਦਿਓ।
ਪਰਮਾਤਮਾ ਨੇ ਜਦੋਂ ਧਰਤੀ ਦੀ ਦੁੱਖ ਭਰੀ ਅਰਦਾਸ ਸੁਣੀ ਤਾਂ ਉਸਨੇ ਕਿਹਾ ਕਿ ਪਹਿਲਾਂ ਵੀ ਮੈਂ ਬਹੁਤ ਭੇਜੇ, ਪਰ ਉਹਨਾਂ ਨੇ ਆਪਣਾ ਨਾਮ ਅਤੇ ਆਪਣਾ ਹੀ ਪੰਥ ਚਲਾਇਆ।
ਜਦੋਂ ਧਰਤੀ ਦੀ ਦੁੱਖ ਭਰੀ ਅਰਦਾਸ ਉਸਨੇ ਕਿਹਾ ਕਿ ਪਹਿਲਾਂ ਵੀ ਮੈਂ ਬਹੁਤ ਭੇਜੇ, ਉਹਨਾਂ ਨੇ ਆਪਣਾ ਨਾਮ ਅਤੇ
ਸਭ ਨੇ ਆਪੋ ਆਪਣੇ ਮੱਤ ਬਣਾਏ, ਕਿਸੇ ਨੇ ਵੀ ਨਾਮ ਦੀ ਮਹਿਮਾ ਨਹੀਂ ਦੱਸੀ।
ਸਭ ਨੇ ਆਪੋ ਆਪ, ਕਿਸੇ ਨੇ ਵੀ ਨਾਮ ਦੀ
ਪ੍ਰੇਮਾ ਭਗਤੀ ਦੀ ਗੱਲ ਤਾਂ ਦੂਰ ਹੋ ਗਈ, ਸਿਰਫ ਪੈਸੇ ਲੈ ਕੇ ਭਗਤੀ ਕੀਤੀ।
ਪ੍ਰੇਮਾ ਭਗਤੀ ਦੀ ਗੱਲ ਤਾਂ ਦੂਰ ਹੋ ਗਈ, ਸਿਰਫ ਪੈਸੇ।
ਜਿਹੜੇ ਪ੍ਰੇਮਾ ਭਗਤੀ ਕਰਕੇ ਧਰਤੀ ਨੂੰ ਆਸਰਾ ਮਿਲਣਾ ਸੀ, ਉਹ ਨਹੀਂ ਮਿਲਿਆ।
ਜਿਹੜੇ ਪ੍ਰੇਮਾ ਭਗਤੀ ਕਰਕੇ ਧਰਤੀ ਨੂੰ ਆਸਰਾ ਮਿਲਣਾ
ਧਰਤੀ ਨੂੰ ਆਸਰਾ ਉਦੋਂ ਮਿਲੇਗਾ ਜਦੋਂ ਕੋਈ ਨਿਸ਼ਕਾਮ ਭਾਵਨਾ ਨਾਲ ਪਰਮੇਸ਼ਰ ਦੀ ਭਗਤੀ ਕਰੇਗਾ।
ਜਦੋਂ ਕੋਈ ਭਾਵਨਾ ਨਾਲ ਪਰਮੇਸ਼ਰ
ਪਰਮੇਸ਼ਰ ਨੇ ਕਿਹਾ ਕਿ ਹੁਣ ਮੈਂ ਪ੍ਰਗਟ ਹੋਵਾਂਗਾ, ਮੇਰੇ ਆਏ ਬਿਨਾਂ ਨਹੀਂ ਸਰਨਾ।
ਪਰਮੇਸ਼ਰ ਨੇ ਕਿਹਾ ਕਿ ਹੁਣ ਮੈਂ ਪ੍ਰਗਟ ਹੋਵਾਂਗਾ, ਮੇਰੇ ਆਏ
ਧਰਮ ਦੇ ਘਰ ਪਰਮਾਤਮਾ ਨੇ ਧਰਤੀ ਨੂੰ ਦਿਲਾਸਾ ਦਿੱਤਾ, ਜਿਸ ਕਾਰਨ ਉਸੇ ਵੇਲੇ ਧਰਤੀ ਦਾ ਭਾਰ ਹੌਲਾ ਹੋ ਗਿਆ ਅਤੇ ਧਰਤੀ ਬਹੁਤ ਖੁਸ਼ ਹੋਈ।
ਧਰਮ ਦੇ ਘਰ ਪਰਮਾਤਮਾ ਨੇ ਧਰਤੀ ਨੂੰ ਦਿਲਾਸਾ ਦਿੱਤਾ, ਉਸੇ ਵੇਲੇ ਧਰਤੀ ਦਾ ਭਾਰ ਅਤੇ ਧਰਤੀ ਬਹੁਤ।
ਹੁਣ ਏਕ ਓੰਕਾਰ ਨੇ ਆਪ ਗੁਰੂ ਨਾਨਕ ਦਾ ਰੂਪ ਧਾਰਨ ਕਰਕੇ ਬੇਦੀ ਕੁਲ ਵਿੱਚ ਪ੍ਰਗਟ ਹੋਣ ਦਾ ਸੰਕੇਤ ਦਿੱਤਾ,
ਏਕ ਓੰਕਾਰ ਨੇ ਗੁਰੂ ਨਾਨਕ ਦਾ ਧਾਰਨ ਕਰਕੇ ਬੇਦੀ ਕੁਲ ਵਿੱਚ ਪ੍ਰਗਟ ਹੋਣ ਦਾ ਸੰਕੇਤ
ਜਿਸ ਨਾਲ ਭੈੜੀਆਂ ਰਸਮਾਂ ਦਾ ਨਾਸ ਇਸ ਤਰ੍ਹਾਂ ਹੋਵੇਗਾ ਜਿਸ ਤਰ੍ਹਾਂ ਸੂਰਜ ਚੜ੍ਹਨ ਨਾਲ ਹਨੇਰਾ ਖਤਮ ਹੋ ਜਾਂਦਾ ਹੈ।
ਜਿਸ ਨਾਲ ਭੈੜੀਆਂ ਰਸਮਾਂ ਦਾ ਨਾਸ਼ ਹੋਵੇਗਾ, ਸੂਰਜ ਚੜ੍ਹਨ ਨਾਲ ਹਨੇਰਾ।
ਬਾਲ ਨਾਨਕ ਜੀ ਅਗਿਆਨਤਾ ਦੀ ਰਾਤ ਦੂਰ ਕਰਨ ਆ ਰਹੇ ਸਨ ਅਤੇ ਧਰਤੀ ਨੂੰ ਸੁੱਖ ਦੇਣ ਆ ਰਹੇ ਸਨ ਗੁਰੂ ਨਾਨਕ ਦੇਵ ਜੀ।
ਬਾਲ ਨਾਨਕ ਜੀ ਅਗਿਆਨਤਾ ਦੀ ਰਾਤ ਦੂਰ ਕਰਨ ਆ ਰਹੇ ਅਤੇ ਧਰਤੀ ਨੂੰ ਸੁੱਖ ਦੇਣ ਆ ਰਹੇ ਸਨ ਗੁਰੂ ਨਾਨਕ।
ਗੁਰੂ ਨਾਨਕ ਦੇਵ ਜੀ ਦੇ ਆਗਮਨ ਬਾਰੇ ਸੁਣ ਕੇ ਸੰਤ ਲੋਕਾਂ ਦੇ ਮਨ ਖਿੜ ਗਏ, ਜਦ ਕਿ ਦੰਭੀ ਲੋਕ ਉੱਲੂ ਦੀ ਤਰ੍ਹਾਂ ਅੱਖਾਂ ਬੰਦ ਕੇ ਕਰਕੇ ਬੈਠ ਗਏ।
ਗੁਰੂ ਨਾਨਕ ਦੇਵ ਜੀ ਦੇ ਆਗਮਨ ਬਾਰੇ ਸੁਣ ਕੇ ਸੰਤ ਲੋਕਾਂ ਦੇ ਮਨ ਖਿੜ ਗਏ, ਕਿ ਦੰਭੀ ਲੋਕ ਉੱਲੂ ਦੀ ਤਰ੍ਹਾਂ ਅੱਖਾਂ ਬੰਦ ਕਰਕੇ ਬੈਠ ਗਏ।
ਹੁਣ ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਧਰਤੀ ਬਾਰੇ ਦੱਸਦੇ ਹਨ, ਜਿੱਥੇ ਉਸ ਧਰਤੀ ਬਾਰੇ ਦੱਸਦੇ ਹਨ ਜਿੱਥੇ ਸਤਯੁਗ ਵਰਤਦਾ ਸੀ, ਲੋਕ ਬਹੁਤ ਆਰਾਮ ਨਾਲ ਰਹਿ ਰਹੇ ਸਨ।
ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਧਰਤੀ ਬਾਰੇ ਜਿੱਥੇ ਉਸ ਧਰਤੀ ਬਾਰੇ ਜਿੱਥੇ ਲੋਕ ਬਹੁਤ ਆਰਾਮ ਨਾਲ।
ਉਸ ਧਰਤੀ ਨੂੰ ਬਾਰ ਦੇਸ ਕਰਕੇ ਜਾਣਿਆ ਜਾਂਦਾ ਸੀ।
ਉਸ ਧਰਤੀ ਨੂੰ ਬਾਰ ਦੇਸ ਕਰਕੇ ਜਾਣਿਆ ਜਾਂਦਾ ਸੀ।
ਇਸ ਵਿੱਚ ਜਿਸ ਵਿੱਚ ਰਾਏ ਭੋਏ ਦੀ ਤਲਵੰਡੀ ਇੱਕ ਛੋਟੀ ਜਿਹੀ ਨਗਰੀ ਸੀ।
ਇਸ ਵਿੱਚ ਜਿਸ ਵਿੱਚ ਰਾਏ ਭੋਏ ਦੀ ਤਲਵੰਡੀ ਇੱਕ ਛੋਟੀ
ਇੱਥੋਂ ਦੇ ਲੋਕ ਬੜੇ ਚੰਗੇ ਸਨ ਅਤੇ ਇਹਨਾਂ ਦਾ ਰਾਜਾ ਵੀ ਬੜਾ ਚੰਗਾ ਸੀ।
ਇੱਥੋਂ ਦੇ ਲੋਕ ਅਤੇ ਇਹਨਾਂ
ਰਾਜਾ ਆਪਣੀ ਪਰਜਾ ਦੇ ਦੁੱਖ ਦੂਰ ਕਰਦਾ ਸੀ ਅਤੇ ਉਸ ਦੇ ਰਾਜ ਵਿੱਚ ਕੋਈ ਲੜਾਈ ਝਗੜਾ ਨਹੀਂ ਸੀ।
ਰਾਜਾ ਆਪਣੀ ਪਰਜਾ ਕਰਦਾ ਸੀ ਅਤੇ ਉਸਦੇ ਰਾਜ ਵਿੱਚ ਕੋਈ ਲੜਾਈ
ਬਾਰ ਦੇਸ ਦੇ ਵਿੱਚ ਸੁੰਦਰ ਰਾਵੀ ਵਗਦੀ ਸੀ, ਜਿਸ ਦਾ ਪਾਣੀ ਬੜਾ ਨਿਰਮਲ ਸੀ ਅਤੇ ਹਵਾ ਇਸ ਤਰ੍ਹਾਂ ਵਗ ਰਹੀ ਸੀ ਜਿਵੇਂ ਪੱਖਾ ਕਰ ਰਹੀ ਹੋਵੇ।
ਬਾਰ ਦੇਸ ਦੇ ਵਿੱਚ ਸੁੰਦਰ ਰਾਵੀ ਵਗਦੀ ਸੀ, ਅਤੇ ਹਵਾ ਇਸ ਤਰ੍ਹਾਂ ਵਗ ਰਹੀ ਸੀ ਜਿਵੇਂ
ਚਨਾਬ ਨਦੀ ਦੂਜੇ ਪਾਸੇ ਦੀ ਲੰਘਦੀ ਸੀ।
ਚਨਾਬ ਨਦੀ ਦੂਜੇ ਪਾਸੇ
ਇਸ ਦੇਸ ਬਾਰ ਵਿਚਾ ਇਹ ਦੇਸ ਬਾਰ ਵਿਚਾਲੇ ਸੀ, ਜਿਸ ਦੇ ਇੱਕ ਪਾਸੇ ਰਾਵੀ ਨਦੀ ਸੀ ਅਤੇ ਦੂਜੇ ਪਾਸੇ ਚਨਾਬ ਨਦੀ, ਜੋ ਰਾਏ ਭੋਏ ਦੀ ਤਲਵੰਡੀ ਜੋ ਰਾਏ ਭੋਏ ਤਲਵੰਡੀ ਦੀ ਸੁੰਦਰਤਾ ਨੂੰ ਵਧਾ ਰਹੀਆਂ ਸਨ।
ਇਸ ਦੇਸ ਬਾਰ ਵਿਚਾਲੇ ਇਹ ਦੇਸ ਬਾਰ ਵਿਚਾਲੇ ਸੀ, ਜਿਸ ਦੇ ਇੱਕ ਪਾਸੇ ਰਾਵੀ ਅਤੇ ਦੂਜੇ ਚਨਾਬ ਨਦੀ, ਜੋ ਰਾਏ ਭੋਏ ਦੀ ਜੋ ਰਾਏ ਭੋਏ ਤਲਵੰਡੀ ਦੀ ਸੁੰਦਰਤਾ ਨੂੰ ਵਧਾ ਰਹੀ।
ਬਾਰ ਦੇਸ ਨੂੰ ਹਰੀਆਂ ਭਰੀਆਂ ਖੇਤੀਆਂ ਦਾ ਘਰ ਮੰਨਿਆ ਜਾਂਦਾ ਸੀ, ਜਿੱਥੇ ਪਾਣੀ ਅਤੇ ਧੁੱਪ ਦਾ ਕੋਈ ਘਾਟਾ ਨਹੀਂ ਸੀ।
ਬਾਰ ਦੇਸ ਨੂੰ ਹਰੀਆਂ ਭਰੀਆਂ ਖੇਤੀਆਂ ਦਾ ਜਾਂਦਾ ਸੀ, ਜਿੱਥੇ ਪਾਣੀ ਅਤੇ ਧੁੱਪ ਦਾ ਕੋਈ
ਇੱਥੇ ਬਹੁਤ ਸੋਹਣਾ ਅਨਾਜ ਪੈਦਾ ਹੁੰਦਾ ਸੀ ਅਤੇ ਇਸ ਧਰਤੀ 'ਤੇ ਕਾਲ ਕਿਵੇਂ ਪੈ ਸਕਦਾ ਸੀ?
ਇੱਥੇ ਬਹੁਤ ਸੋਹਣਾ ਅਨਾਜ ਪੈਦਾ ਹੁੰਦਾ ਸੀ ਅਤੇ ਇਸ ਧਰਤੀ ਤੇ
ਰਾਏ ਭੋਏ ਦੀ ਤਲਵੰਡੀ ਨੂੰ ਚੋਰਾਂ ਦੀਆਂ ਜਾਤੀਆਂ ਛੱਡ ਕੇ ਚਲੀਆਂ ਗਈਆਂ, ਕਿਉਂਕਿ ਉਹ ਸੋਚਦੀਆਂ ਸਨ ਕਿ ਇੱਥੇ ਸਾਡਾ ਹੁਣ ਕੰਮ ਨਹੀਂ ਚੱਲੇਗਾ, ਇੱਥੇ ਸਾਰੇ ਹੀ ਚੰਗੇ ਹਨ, ਚੋਰੀ ਕਿਸ ਦੇ ਕਰਾਂਗੇ।
ਰਾਏ ਭੋਏ ਦੀ ਤਲਵੰਡੀ ਨੂੰ ਚੋਰਾਂ ਦੀਆਂ ਜਾਤੀਆਂ ਛੱਡ ਕੇ ਚਲੀਆਂ ਗਈਆਂ, ਸੋਚਦੀਆਂ ਸਨ ਕਿ ਇੱਥੇ ਸਾਡਾ ਚੰਗੇ
ਰਾਹੀਆਂ ਨੂੰ ਇਹ ਦੇਸ ਬੜਾ ਚੰਗਾ ਲੱਗਦਾ ਸੀ, ਕਿਉਂਕਿ ਜਿਹੜਾ ਇੱਕ ਵਾਰ ਇੱਥੋਂ ਦੀ ਲੰਘ ਜਾਂਦਾ ਸੀ, ਇਹ ਇਲਾਕਾ ਉਸ ਦਾ ਮਨ ਮੋਹ ਲੈਂਦਾ ਸੀ।
ਰਾਹੀਆਂ ਨੂੰ ਇਹ ਦੇਸ ਲੱਗਦਾ ਸੀ, ਕਿਉਂਕਿ ਜਿਹੜਾ ਇੱਕ ਵਾਰ ਇੱਥੋਂ ਦੀ ਲੰਘ ਜਾਂਦਾ ਸੀ, ਇਹ ਇਲਾਕਾ ਉਸਦਾ ਮਨ ਸੀ।
ਰਾਹੀਆਂ ਦੇ ਆਰਾਮ ਲਈ ਸੋਹਣੇ-ਸੋਹਣੇ ਦਰੱਖਤ ਲਾਏ ਹੋਏ ਸਨ।
ਰਾਹੀਆਂ ਦੇ ਆਰਾਮ ਲਈ ਸੋਹਣੇ-ਸੋਹਣੇ ਦਰੱਖਤ ਲਾਏ ਹੋਏ ਸਨ।
ਤੁਰੇ ਜਾਂਦੇ ਰਾਹੀ ਉਹਨਾਂ ਦਰੱਖਤਾਂ ਥੱਲੇ ਆਰਾਮ ਵੀ ਕਰ ਲੈਂਦੇ ਅਤੇ ਉਹਨਾਂ ਦੇ ਫਲ ਵੀ ਤੋੜ ਕੇ ਖਾ ਲੈਂਦੇ ਸਨ।
ਤੁਰੇ ਜਾਂਦੇ ਰਾਹੀ ਉਹਨਾਂ ਦਰੱਖਤਾਂ ਥੱਲੇ ਆਰਾਮ ਵੀ ਕਰ ਲੈਂਦੇ ਤੇ ਉਹਨਾਂ ਦੇ ਤੋੜ ਕੇ ਖਾ ਲੈਂਦੇ।
ਇੱਥੋਂ ਦੇ ਲੋਕ ਬਹੁਤ ਚੰਗੇ ਸਨ।
ਇੱਥੋਂ ਦੇ ਲੋਕ ਚੰਗੇ ਸਨ।
ਉਹ ਉਸ ਅਤਿਥੀ ਭਾਵ ਰਾਹੀ ਦੀ ਵੀ ਬਹੁਤ ਸੇਵਾ ਕਰਦੇ ਸਨ, ਜਿਸ ਨੂੰ ਉਹ ਜਾਣਦੇ ਤੱਕ ਵੀ ਨਹੀਂ ਸੀ।
ਉਹ ਭਾਵ ਰਾਹੀ ਦੀ ਵੀ ਬਹੁਤ ਸੇਵਾ ਕਰਦੇ ਸਨ, ਜਿਸ ਨੂੰ ਉਹ ਜਾਣਦੇ।
ਬਾਹਰ ਦੇਸ ਦੇ ਲੋਕ ਚੰਗੇ ਪੜ੍ਹੇ ਲਿਖੇ ਵੀ ਸਨ।
ਬਾਹਰ ਦੇਸ ਦੇ ਲੋਕ ਚੰਗੇ ਪੜ੍ਹੇ ਲਿਖੇ ਇੱਥੋਂ ਦੇ ਘੋੜੇ, ਮੱਝਾਂ, ਗਾਈਆਂ, ਬੱਕਰੀਆਂ ਬੜੇ ਸੁੰਦਰ ਸਨ ਅਤੇ ਚੰਗੇ ਗੁਣਾਂ ਵਾਲੇ ਸਨ।
ਇੱਥੋਂ ਦੇ ਘੋੜੇ, ਮੱਝਾਂ, ਗਾਈਆਂ, ਬੱਕਰੀਆਂ ਬੜੇ ਸੁੰਦਰ ਸਨ ਅਤੇ ਚੰਗੇ ਗੁਣਾਂ ਵਾਲੇ ਸਨ। ਇਹ ਇਲਾਕਾ ਸਾਰੇ ਭਾਰਤ ਵਿੱਚ ਮਸ਼ਹੂਰ ਸੀ ਆਪਣੇ ਚੰਗੇ ਗੁਣਾਂ ਕਰਕੇ।
ਇਹ ਇਲਾਕਾ ਸਾਰੇ ਭਾਰਤ ਵਿੱਚ
ਇਸ ਇਲਾਕੇ ਵਿੱਚ ਇੱਕ ਮਨਮੋਹਕ ਨਗਰੀ ਸੀ, ਜਿਸ ਦਾ ਨਾਮ ਰਾਏ ਭੋਏ ਦੀ ਤਲਵੰਡੀ ਸੀ।
ਆਪਣੇ ਚੰਗੇ ਗੁਣਾਂ ਕਰਕੇ। ਇੱਕ ਮਨਮੋਹਕ ਇੱਕ ਮਨਮੋਹਕ ਜਿਸ ਦਾ ਨਾਮ ਰਾਏ ਸੀ।
ਇੱਥੇ ਚਾਰੇ ਵਰਨ ਭਾਵ ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਸਾਰੇ ਆਪਸ ਵਿੱਚ ਪਿਆਰ ਨਾਲ ਰਹਿੰਦੇ ਸੀ।
ਇੱਥੇ ਚਾਰੇ ਵਰਨ ਭਾਵ ਖੱਤਰੀ, ਵੈਸ਼ ਤੇ ਸ਼ੂਦਰ ਸਾਰੇ ਆਪਸ ਵਿੱਚ ਪਿਆਰ ਨਾਲ
ਚਾਰੇ ਪਾਸੇ ਫੁੱਲਾਂ ਅਤੇ ਫਲਾਂ ਦੇ ਬਾਗ ਹੀ ਬਾਗ ਸਨ।
ਚਾਰੇ ਪਾਸੇ ਫੁੱਲਾਂ ਅਤੇ ਫਲਾਂ ਦੇ।
ਇਸ ਨਗਰੀ ਦੇ ਆਲੇ-ਦੁਆਲੇ ਦਰੱਖਤ ਲੱਗੇ ਹੋਏ ਸੀ, ਜੋ ਉੱਚੇ-ਉੱਚੇ ਪਹਾੜਾਂ ਦਾ ਮੁਕਾਬਲਾ ਕਰ ਰਹੇ ਸੀ।
ਇਸ ਨਗਰੀ ਦੇ ਆਲੇ ਦੁਆਲੇ ਦਰੱਖਤ ਲੱਗੇ ਹੋਏ ਸੀ, ਜੋ ਉੱਚੇ ਉੱਚੇ ਪਹਾੜਾਂ ਦਾ
ਕਵੀ ਸੰਤੋਖ ਸਿੰਘ ਅਲੰਕਾਰ ਵਰਤਦਾ ਹੋਇਆ ਕਹਿੰਦਾ ਹੈ ਕਿ ਇੱਥੋਂ ਦੇ ਦਰੱਖਤ ਇੰਨੇ ਉੱਚੇ ਸੀ, ਇਸ ਤਰ੍ਹਾਂ ਜਾਪਦਾ ਸੀ ਜਿਵੇਂ ਬੱਦਲਾਂ ਨਾਲ ਗੱਲਾਂ ਕਰ ਰਹੇ ਹੋਣ ਅਤੇ ਉਹ ਬੱਦਲਾਂ ਨੂੰ ਰੋਕਣ ਦੀ ਸਮਰੱਥਾ ਰੱਖਦੇ ਸੀ।
ਕਵੀ ਸੰਤੋਖ ਸਿੰਘ ਅਲੰਕਾਰ ਵਰਤਦਾ ਕਹਿੰਦਾ ਹੈ, ਇੱਥੋਂ ਦੇ ਦਰੱਖਤ ਉੱਚੇ ਸੀ, ਇਸ ਤਰ੍ਹਾਂ ਜਾਪਦਾ ਸੀ ਜਿਵੇਂ ਬੱਦਲਾਂ ਨਾਲ ਅਤੇ ਉਹ ਬੱਦਲਾਂ ਨੂੰ ਰੋਕਣ ਦੀ ਸਮਰੱਥਾ ਰੱਖਦੇ ਸੀ।
ਰਾਏ ਭੋਏ ਦੀ ਤਲਵੰਡੀ ਵਿੱਚ ਘਰ ਬਹੁਤ ਸੁੰਦਰ ਸਨ, ਮੰਦਰਾਂ ਦੀ ਤਰ੍ਹਾਂ, ਅਤੇ ਸਾਰੀਆਂ ਹੀ ਰੁੱਤਾਂ ਸੁੱਖ ਦੇਣ ਵਾਲੀਆਂ ਸਨ।
ਰਾਏ ਭੋਏ ਦੀ ਤਲਵੰਡੀ ਵਿੱਚ ਘਰ ਬਹੁਤ ਸੁੰਦਰ ਸਨ ਅਤੇ ਸਾਰੀਆਂ ਹੀ ਰੁੱਤਾਂ ਸੁੱਖ ਦੇਣ ਵਾਲੀਆਂ।
ਇੱਥੇ ਵਪਾਰ ਕਰਨ ਵਾਲਿਆਂ ਦੀਆਂ ਹੱਟੀਆਂ ਸੌਦੇ ਅਤੇ ਸਮਾਨ ਨਾਲ ਭਰੀਆਂ ਹੋਈਆਂ ਸਨ, ਜਿੱਥੋਂ ਹਰ ਵਸਤ ਮਿਲਦੀ ਸੀ।
ਇੱਥੇ ਵਪਾਰ ਕਰਨ ਵਾਲਿਆਂ ਦੀਆਂ ਹੱਟੀਆਂ ਸੌਦੇ ਅਤੇ ਸਮਾਨ ਨਾਲ ਭਰੀਆਂ ਹੋਈਆਂ ਸਨ, ਜਿੱਥੋਂ ਹਰ ਵਸਤ।
ਪਰਮਾਤਮਾ ਨੇ ਰਾਏ ਭੋਏ ਦੀ ਤਲਵੰਡੀ ਨੂੰ ਸਵਰਗ ਬਣਾ ਦਿੱਤਾ ਸੀ।
ਪਰਮਾਤਮਾ ਨੇ ਰਾਏ ਭੋਏ ਦੀ ਤਲਵੰਡੀ ਨੂੰ ਸਵਰਗ ਬਣਾ ਦਿੱਤਾ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਅਨੇਕਾਂ ਹੀ ਤਿਆਰੀਆਂ ਇਸ ਨਗਰ ਵਿੱਚ ਹੋਈਆਂ।
ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਅਨੇਕਾਂ ਹੀ ਤਿਆਰੀਆਂ ਹੋਈਆਂ।
ਇੱਥੋਂ ਦੀਆਂ ਗਾਈਆਂ ਨੇ ਅੰਮ੍ਰਿਤ ਵਰਗਾ ਦੁੱਧ ਦੇਣਾ ਸ਼ੁਰੂ ਕਰ ਦਿੱਤਾ ਅਤੇ ਇੱਥੋਂ ਦੇ ਮਨੁੱਖਾਂ ਦਾ ਦੇਵਤਿਆਂ ਵਰਗਾ ਸੁਭਾਅ ਹੋ ਗਿਆ।
ਇੱਥੋਂ ਦੀਆਂ ਗਾਈਆਂ ਨੇ ਅੰਮ੍ਰਿਤ ਵਰਗਾ ਦੁੱਧ ਸੁਭਾਅ। ਇੱਥੋਂ ਦੇ ਮਨੁੱਖਾਂ ਦਾ ਦੇਵਤਿਆਂ ਵਰਗਾ
ਇਸ ਸੁੰਦਰ ਨਗਰੀ ਨੂੰ ਦੇਖ ਕੇ ਵਿਸ਼ਵਕਰਮਾ ਵੀ ਹੈਰਾਨ ਸੀ ਕਿ ਇੱਥੋਂ ਦਾ ਮਾਹੌਲ ਤਾਂ ਮੇਰੇ ਦੇਵਲੋਕ ਨਾਲੋਂ ਵੀ ਚੰਗਾ ਹੈ।
ਇਸ ਸੁੰਦਰ ਨਗਰੀ ਨੂੰ ਦੇਖ ਕੇ ਵਿਸ਼ਵਕਰਮਾ ਸੀ ਕਿ ਇੱਥੋਂ ਦਾ ਮਾਹੌਲ ਤਾਂ ਮੇਰੇ ਦੇਵਲੋਕ ਨਾਲੋਂ ਵੀ।
ਤਲਵੰਡੀ ਵਿੱਚ ਬਹੁਤ ਚੰਗੇ ਸੁਭਾਅ ਵਾਲੇ ਬ੍ਰਾਹਮਣ ਰਹਿੰਦੇ, ਜੋ ਆਪਣੇ ਅਸੂਲ ਦੇ ਪੱਕੇ ਸਨ ਅਤੇ ਕਈ ਤਰ੍ਹਾਂ ਦੇ ਜੱਗ ਕਰਦੇ ਸੀ।
ਸੁਭਾਅ ਵਾਲੇ ਬ੍ਰਾਹਮਣ ਰਹਿੰਦੇ ਜੋ ਆਪਣੇ ਅਤੇ ਕਈ ਤਰ੍ਹਾਂ ਦੇ ਅਤੇ ਕਈ ਤਰ੍ਹਾਂ ਬ੍ਰਾਹਮਣ ਆਪਣੇ ਕੰਮ ਦੇਣਾ ਲੈਣਾ, ਵਿੱਦਿਆ ਪੜ੍ਹਨੀ ਪੜ੍ਹਾਉਣੀ, ਵਿੱਦਿਆ ਪੜ੍ਹਨੀ ਤੇ ਪੜ੍ਹਾਉਣੀ ਵਿੱਚ ਨਿਪੁੰਨ ਸਨ।
ਬ੍ਰਾਹਮਣ ਆਪਣੇ ਕੰਮ ਦਾਨ ਦੇਣਾ ਤੇ ਲੈਣਾ, ਜੱਗ ਕਰਨੇ ਤੇ ਕਰਾਉਣੇ, ਵਿੱਦਿਆ ਪੜ੍ਹਨੀ ਤੇ ਪੜ੍ਹਾਉਣੀ ਵਿੱਚ ਪੂਰੀ ਤਰ੍ਹਾਂ ਨਿਪੁੰਨ ਸਨ। ਖੱਤਰੀ ਲੋਕ ਵੀ ਆਪਣਾ ਧਰਮ ਇਮਾਨਦਾਰੀ ਨਾਲ ਨਿਭਾਉਂਦੇ ਸੀ।
ਖੱਤਰੀ ਲੋਕ ਵੀ ਆਪਣਾ ਧਰਮ ਨਾਲ ਨਿਭਾਉਂਦੇ ਸੀ।
ਉਹ ਹਰ ਵੇਲੇ ਮਰਨ ਲਈ ਤਿਆਰ ਰਹਿੰਦੇ ਸੀ।
ਨਾਲ ਮਰਨ
ਵੈਸ਼ ਵੀ ਬਹੁਤ ਚੰਗੇ ਤਰੀਕੇ ਨਾਲ ਵਪਾਰ ਕਰਦੇ ਸਨ।
ਚੰਗੇ ਤਰੀਕੇ ਨਾਲ ਵਪਾਰ ਕਰਦੇ ਸਨ।
ਉਹਨਾਂ ਨੂੰ ਮੁਨਾਫ਼ਾ ਵੀ ਚੰਗਾ ਹੁੰਦਾ ਸੀ।
ਇਸ ਤਰ੍ਹਾਂ ਸ਼ੂਦਰ ਲੋਕ ਵੀ ਆਪਣਾ ਕੰਮ, ਭਾਵ ਦੂਜਿਆਂ ਦੀ ਸੇਵਾ ਕਰਨ ਦਾ ਕੰਮ ਪੂਰੀ ਤਨਦੇਹੀ ਨਾਲ ਕਰਦੇ ਸਨ।
ਮੁਨਾਫਾ ਇਸ ਤਰ੍ਹਾਂ ਸ਼ੂਦਰ ਭਾਵ ਦੂਜਿਆਂ ਦੀ ਪੂਰੀ ਤਨਦੇਹੀ।
ਤਲਵੰਡੀ ਵਿੱਚ ਸਾਰੇ ਪਾਸੇ ਤਲਵੰਡੀ ਵਿੱਚ ਸਾਰੇ ਪਾਸੇ ਖੁਸ਼ੀ ਹੀ ਖੁਸ਼ੀ ਨਜ਼ਰ ਆਉਂਦੀ ਸੀ।
ਤਲਵੰਡੀ ਵਿੱਚ ਤਲਵੰਡੀ ਵਿੱਚ ਸਾਰੇ ਪਾਸੇ ਖੁਸ਼ੀ ਹੀ ਖੁਸ਼ੀ ਨਜ਼ਰ ਆਉਂਦੀ ਸੀ।
ਦੁੱਖ ਅਤੇ ਦਲਿੱਦਰ ਕਿਸੇ ਪਾਸੇ ਨਹੀਂ ਦਿਸਦਾ ਸੀ।
ਦੁੱਖ ਅਤੇ ਦਲਿੱਦਰ ਕਿਸੇ ਪਾਸੇ
ਬਹੁਤ ਸੁੰਦਰ ਵਾਤਾਵਰਨ ਸੀ ਇੱਥੋਂ ਦਾ, ਜਿੱਥੇ ਬੇਦੀ ਵੰਸ਼ ਨੇ ਆ ਕੇ ਵਾਸਾ ਕੀਤਾ।
ਬਹੁਤ ਸੁੰਦਰ ਵਾਤਾਵਰਨ ਦਾ, ਜਿੱਥੇ ਬੇਦੀ ਬੰਸ ਨੇ ਆ
ਇਸ ਬੇਦੀ ਵੰਸ਼ ਦੇ ਲੋਕ ਸ਼ਸਤਰਧਾਰੀ ਸਨ, ਜੋ ਦੂਜਿਆਂ ਦੀ ਮਦਦ ਅਤੇ ਗਰੀਬਾਂ ਨੂੰ ਬਚਾਉਣ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਸਨ।
ਇਸ ਬੇਦੀ ਬੰਸ ਦੇ ਲੋਕ ਸ਼ਸਤਰਧਾਰੀ ਸਨ, ਜੋ ਦੂਜਿਆਂ ਦੀ ਮਦਦ ਅਤੇ ਗਰੀਬਾਂ ਨੂੰ ਬਚਾਉਣ ਵਾਸਤੇ।
ਇੱਥੇ ਕਵੀ ਜਿਵੇਂ ਜੱਗ ਦੀ ਸਮੱਗਰੀ ਨੂੰ ਸ਼ਸਤਰ ਕਿਹਾ ਹੈ, ਅੱਗ ਦੇ ਕੁੰਡ ਨੂੰ ਯੁੱਧ ਦਾ ਮੈਦਾਨ ਕਿਹਾ ਹੈ।
ਜਿਵੇਂ ਜੱਗ ਦੀ ਸਮੱਗਰੀ ਨੂੰ ਸ਼ਸਤਰ ਕਿਹਾ ਹੈ, ਅੱਗ ਦੇ ਕੁੰਡ ਨੂੰ ਯੁੱਧ ਦਾ
ਜੱਗ ਕਰਨ ਵੇਲੇ ਜਿਹੜੇ ਥੰਮ੍ਹ ਲਾਏ ਜਾਂਦੇ ਹਨ, ਉਹਨਾਂ ਨੂੰ ਜੰਗ ਦੇ ਮੈਦਾਨ ਦਾ ਝੰਡਾ ਕਿਹਾ ਹੈ।
ਜੱਗ ਕਰਨ ਵੇਲੇ ਜਿਹੜੇ ਥੰਮ੍ਹ ਲਾਏ ਜਾਂਦੇ ਉਹਨਾਂ ਨੂੰ ਜੰਗ ਦੇ ਮੈਦਾਨ ਦਾ
ਸਮੱਗਰੀ ਚੁੱਕਣ ਵਾਸਤੇ ਜਿਹੜੇ ਚਮਚੇ ਵਰਤੇ ਜਾਂਦੇ ਹਨ, ਉਹਨਾਂ ਦੀ ਤੁਲਨਾ ਕਿਰਪਾਨਾਂ ਅਤੇ ਸ਼ਸਤਰਾਂ ਨਾਲ ਕੀਤੀ ਹੈ ਅਤੇ ਜੱਗ ਵਿੱਚ ਘਿਓ ਜਾਂ ਤੇਲ ਅਤੇ ਜੱਗ ਵਿੱਚ ਘਿਓ ਜਾਂ ਚੌਲ ਪਾਉਣ ਨੂੰ ਯੁੱਧ ਦੇ ਮੈਦਾਨ ਵਿੱਚ ਦੁਸ਼ਮਣ ਦਾ ਮਾਸ ਜਾਂ ਲਹੂ ਦੀ ਆਹੂਤੀ ਨਾਲ ਤੁਲਨਾ ਕੀਤੀ ਹੈ।
ਸਮੱਗਰੀ ਚੁੱਕਣ ਵਾਸਤੇ ਜਿਹੜੇ ਚਮਚੇ ਵਰਤੇ ਜਾਂਦੇ ਹਨ, ਉਹਨਾਂ ਦੀ ਤੁਲਨਾ ਕਿਰਪਾਨਾਂ ਅਤੇ ਸ਼ਸਤਰਾਂ ਨਾਲ ਜੱਗ ਵਿੱਚ ਘਿਓ ਜਾਂ ਤੇਲ ਅਤੇ ਜੱਗ ਵਿੱਚ ਘਿਓ ਜਾਂ ਚੌਲ ਪਾਉਣ ਨੂੰ ਮੈਦਾਨ ਵਿੱਚ ਦੁਸ਼ਮਣ ਦਾ ਮਾਸ ਜਾਂ ਲਹੂ ਦੀ ਆਹੂਤੀ ਨਾਲ।
ਤਲਵੰਡੀ ਵਿੱਚ ਜਿਹੜੇ ਬੇਦੀ ਆ ਕੇ ਵਸੇ, ਉਹ ਸ਼ਸਤਰਧਾਰੀ ਸੀ, ਜਿਨ੍ਹਾਂ ਦੀ ਸਾਰੇ ਇਲਾਕੇ ਵਿੱਚ ਉਸਤਤ ਸੀ।
ਤਲਵੰਡੀ ਵਿੱਚ ਜਿਹੜੇ ਬੇਦੀ ਆ ਕੇ ਵਸੇ, ਉਹ ਸ਼ਸਤਰਧਾਰੀ ਜਿਨ੍ਹਾਂ ਦੀ ਸਾਰੇ ਇਲਾਕੇ ਵਿੱਚ
ਕਾਫ਼ੀ ਸਾਲਾਂ ਤੋਂ ਬੇਦੀ ਵੰਸ਼ ਇੱਥੇ ਰਹਿ ਰਿਹਾ ਸੀ।
ਕਾਫੀ ਸਾਲਾਂ ਤੋਂ ਬੇਦੀ
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਾਦਾ ਜੀ ਸ਼ਿਵਰਾਮ ਨੇ ਤਲਵੰਡੀ ਵਿੱਚ ਆ ਕੇ ਰਹਿਣਾ ਸ਼ੁਰੂ ਕੀਤਾ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਾਦਾ ਜੀ ਸ਼ਿਵਰਾਮ ਨੇ ਤਲਵੰਡੀ ਵਿੱਚ ਆ ਕੇ ਰਹਿਣਾ ਸ਼ੁਰੂ ਕੀਤਾ।
ਉਹ ਸ਼ਾਂਤ ਸੁਭਾਅ ਵਾਲੇ ਸਨ ਅਤੇ ਬਹੁਤ ਵੱਡੇ ਯੋਧੇ ਸਨ।
ਸ਼ਾਂਤ ਸੁਭਾਅ ਵਾਲੇ ਸਨ ਅਤੇ ਬਹੁਤ
ਤਲਵੰਡੀ ਆ ਕੇ ਉਹਨਾਂ ਨੇ ਰਜੋ ਅਤੇ ਤਮੋ ਗੁਣ ਤਿਆਗ ਕੇ ਸਤੋ ਗੁਣ ਧਾਰਨ ਕੀਤਾ।
ਤਲਵੰਡੀ ਆ ਕੇ ਉਹਨਾਂ ਨੇ ਰਜੋ ਅਤੇ ਉਹਨਾਂ ਨੇ ਕੀਤਾ।
ਬਾਬਾ ਸ਼ਿਵਰਾਮ ਜੀ ਨਾਲੇ ਭਗਤੀ ਕਰਦੇ ਸੀ ਅਤੇ ਨਾਲੇ ਕਿਰਤ ਕਮਾਈ ਵੀ ਕਰਦੇ ਸੀ।
ਬਾਬਾ ਸ਼ਿਵਰਾਮ ਜੀ ਭਗਤੀ ਕਰਦੇ ਸੀ ਅਤੇ ਨਾਲੇ ਕਿਰਤ ਕਮਾਈ ਵੀ ਕਰਦੇ ਸੀ।
ਬਾਬਾ ਸ਼ਿਵਰਾਮ ਜੀ ਦੀ ਪਤਨੀ ਦਾ ਨਾਂ ਬਨਾਰਸੀ ਸੀ, ਜਿਹੜੀ ਪਤੀ ਧਰਮ ਵਿੱਚ ਪੱਕੀ ਸੀ ਅਤੇ ਆਪਣੇ ਪਤੀ ਨੂੰ ਆਪਣਾ ਸਾਰਾ ਕੁਝ ਮੰਨਦੀ ਸੀ।
ਬਾਬਾ ਸ਼ਿਵਰਾਮ ਜੀ ਦੀ ਪਤਨੀ ਦਾ ਨਾਮ ਬਨਾਰਸੀ ਸੀ, ਜਿਹੜੀ ਪਤੀ ਧਰਮ ਵਿੱਚ ਪੱਕੀ ਸੀ ਅਤੇ ਆਪਣੇ ਪਤੀ ਨੂੰ
ਇਹਨਾਂ ਦੇ ਘਰ ਦੋ ਪੁੱਤਰ ਪੈਦਾ ਹੋਏ, ਜਿਨ੍ਹਾਂ ਵਿੱਚੋਂ ਵੱਡੇ ਦਾ ਨਾਮ ਕਾਲੂ ਜੀ ਅਤੇ ਛੋਟੇ ਦਾ ਨਾਮ ਲਾਲੂ ਜੀ ਸੀ।
ਇਹਨਾਂ ਦੇ ਘਰ ਦੋ ਪੁੱਤਰ ਪੈਦਾ ਹੋਏ, ਜਿਨ੍ਹਾਂ ਵਿੱਚੋਂ ਵੱਡੇ ਦਾ ਨਾਮ ਕਾਲੂ ਅਤੇ ਛੋਟੇ ਦਾ ਨਾਮ ਲਾਲੂ ਜੀ ਸੀ।
ਬਾਬਾ ਕਾਲੂ ਜੀ ਬਹੁਤ ਵੱਡੇ ਭਾਗਾਂ ਵਾਲੇ ਸਨ, ਜਿਨ੍ਹਾਂ ਨੇ ਆਪਣੇ ਪੂਰਬਲੇ ਜਨਮ ਵਿੱਚ ਬਹੁਤ ਭਗਤੀ ਕੀਤੀ ਸੀ।
ਬਾਬਾ ਕਾਲੂ ਜੀ ਬਹੁਤ ਵੱਡੇ ਭਾਗਾਂ ਵਾਲੇ ਸਨ, ਜਿਨ੍ਹਾਂ ਨੇ ਆਪਣੇ ਪੂਰਬਲੇ ਜਨਮ ਵਿੱਚ ਬਹੁਤ
ਕਿੰਨੇ ਹੀ ਜਨਮ ਕਾਲੂ ਜੀ ਨੇ ਜਪ ਤਪ ਕੀਤਾ, ਵਰਤ ਰੱਖੇ ਅਤੇ ਇਸੇ ਤਰ੍ਹਾਂ ਭਗਤੀ ਕਰਦਿਆਂ ਕਰਦਿਆਂ ਉਹਨਾਂ ਦੇ ਬਹੁਤ ਜਨਮ ਬਤੀਤ ਹੋ ਗਏ।
ਕਿੰਨੇ ਹੀ ਜਨਮ ਕਾਲੂ ਜੀ ਨੇ ਜਪ ਤਪ ਵਰਤ ਰੱਖੇ ਅਤੇ ਇਸੇ ਤਰ੍ਹਾਂ ਭਗਤੀ ਕਰਦਿਆਂ ਉਹਨਾਂ ਦੇ ਬਹੁਤ ਜਨਮ ਬਤੀਤ।
ਮਹਿਤਾ ਕਾਲੂ ਜੀ ਦੇ ਪਿਛਲੇ ਜਨਮਾਂ ਤੋਂ ਇਹੀ ਇੱਛਾ ਸੀ ਕਿ ਗਿਆਨ ਦਾ ਘਰ ਪਰਮਾਤਮਾ ਉਸ ਦੇ ਘਰ ਪੁੱਤਰ ਬਣ ਕੇ ਜਨਮ ਲਵੇ।
ਮਹਿਤਾ ਕਾਲੂ ਜੀ ਦੇ ਪਿਛਲੇ ਜਨਮਾਂ ਤੋਂ ਇਹੀ ਇੱਛਾ ਸੀ ਕਿ ਗਿਆਨ ਦਾ ਪਰਮਾਤਮਾ ਉਸਦੇ ਘਰ ਪੁੱਤਰ ਬਣ ਕੇ ਜਨਮ ਲਵੇ।
ਕਿੰਨੇ ਹੀ ਜਨਮਾਂ ਤੱਕ ਉਹਨਾਂ ਦੇ ਮਨ ਵਿੱਚ ਇਹੀ ਸੰਕਲਪ ਚੱਲਦਾ ਰਿਹਾ।
ਕਿੰਨੇ ਹੀ ਜਨਮਾਂ ਤੱਕ ਉਹਨਾਂ ਦੇ ਮਨ ਵਿੱਚ
ਬਾਬਾ ਮਹਿਤਾ ਕਾਲੂ ਜੀ ਨੇ ਸੋਚਿਆ ਕਿ ਜੇ ਪਰਮਾਤਮਾ ਮੇਰੇ ਵਿੱਚ ਥੋੜ੍ਹੇ ਜਿਹੇ ਗੁਣ ਵੀ ਦੇਖਦਾ ਹੈ ਤਾਂ ਉਹ ਮੇਰੇ ਘਰ ਪੁੱਤਰ ਬਣ ਕੇ ਜਨਮ ਜ਼ਰੂਰ ਲਵੇਗਾ।
ਬਾਬਾ ਮਹਿਤਾ ਕਾਲੂ ਜੀ ਨੇ ਸੋਚਿਆ ਕਿ ਜੇ ਪਰਮਾਤਮਾ ਮੇਰੇ ਵਿੱਚ ਥੋੜ੍ਹੇ ਜਿਹੇ ਦੇਖਦਾ ਹੈ, ਤਾਂ ਉਹ ਮੇਰੇ ਘਰ ਪੁੱਤਰ ਬਣ ਕੇ ਜਨਮ ਲਵੇਗਾ।
ਪਰਮੇਸ਼ਰ ਇੰਨਾ ਸਮਰੱਥ ਹੈ ਕਿ ਉਹ ਨਾ ਹੋਣ ਵਾਲਾ ਕੰਮ ਵੀ ਕਰ ਦਿੰਦਾ ਹੈ।
ਪਰਮੇਸ਼ਰ ਇੰਨਾ ਸਮਰੱਥ ਹੈ ਕਿ ਉਹ ਨਾ ਹੋਣ ਵਾਲਾ ਕੰਮ ਵੀ ਕਰ ਦਿੰਦਾ ਹੈ।
ਬਸ ਸੱਚੀ ਪ੍ਰੇਮਾ ਭਗਤੀ ਦੀ ਲੋੜ ਹੁੰਦੀ ਹੈ।
ਸੱਚੀ ਪ੍ਰੇਮਾ ਭਗਤੀ ਦੀ
ਪਰਮਾਤਮਾ ਨੇ ਬਾਬਾ ਕਾਲੂ ਜੀ ਦੀ ਨਿਰੰਤਰ ਕੀਤੀ ਭਗਤੀ ਦੇ ਸਦਕਾ ਉਹਨਾਂ ਦੀ ਆਸਾ ਪੂਰੀ ਕੀਤੀ ਅਤੇ ਉਹਨਾਂ ਨੂੰ ਬਾਬਾ ਸ਼ਿਵਰਾਮ ਦੇ ਘਰ ਪੁੱਤਰ ਬਣਾ ਕੇ ਭੇਜਿਆ।
ਪਰਮਾਤਮਾ ਨੇ ਬਾਬਾ ਕਾਲੂ ਜੀ ਦੀ ਨਿਰੰਤਰ ਕੀਤੀ ਭਗਤੀ ਦੇ ਸਦਕਾ ਉਹਨਾਂ ਦੀ ਆਸਾ ਅਤੇ ਉਹਨਾਂ ਨੂੰ ਬਾਬਾ ਸ਼ਿਵਰਾਮ ਦੇ ਘਰ ਭੇਜਿਆ।
ਇਸ ਤੋਂ ਬਾਅਦ ਉਹਨਾਂ ਨੇ ਮਹਿਤਾ ਕਾਲੂ ਜੀ ਦਾ ਵਿਆਹ ਮਾਤਾ ਤ੍ਰਿਪਤਾ ਜੀ ਨਾਲ ਕਰ ਦਿੱਤਾ, ਜੋ ਪਤੀਵਰਤਾ ਧਰਮ ਵਿੱਚ ਪੂਰੇ ਸਨ ਅਤੇ ਗੁਣਾਂ ਦਾ ਖਜ਼ਾਨਾ ਖਜ਼ਾਨਾ ਸਨ।
ਇਸ ਤੋਂ ਬਾਅਦ ਉਹਨਾਂ ਨੇ ਮਹਿਤਾ ਕਾਲੂ ਦਾ ਮਾਤਾ ਤ੍ਰਿਪਤਾ ਦਿੱਤਾ, ਜੋ ਪਤੀਵਰਤਾ ਧਰਮ ਵਿੱਚ ਸਨ ਅਤੇ ਗੁਣਾਂ ਦਾ।
ਮਾਤਾ ਤ੍ਰਿਪਤਾ ਜੀ ਦੀ ਸਿਆਣਪ ਅਤੇ ਸੁੰਦਰਤਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਮਾਤਾ ਤ੍ਰਿਪਤਾ ਜੀ ਦੀ ਸਿਆਣਪ ਅਤੇ ਸੁੰਦਰਤਾ ਨੂੰ
ਮਾਤਾ ਤ੍ਰਿਪਤਾ ਜੀ ਸ੍ਰਿਸ਼ਟੀ ਦੀ ਉਹ ਮਹਾਨ ਇਸਤਰੀ ਸਨ, ਜਿਨ੍ਹਾਂ ਨੇ ਬਹੁਤ ਭਗਤੀ ਕੀਤੀ ਅਤੇ ਉਹਨਾਂ ਨੇ ਕਠਨ ਤਪ ਵੀ ਬਹੁਤ ਕੀਤੇ ਸਨ ਆਪਣੇ ਪਿਛਲੇ ਜਨਮਾਂ ਵਿੱਚ।
ਮਾਤਾ ਤ੍ਰਿਪਤਾ ਜੀ ਸ੍ਰਿਸ਼ਟੀ ਦੀ ਮਹਾਨ ਇਸਤਰੀ ਸਨ, ਜਿਨ੍ਹਾਂ ਨੇ ਭਗਤੀ ਕੀਤੀ ਅਤੇ ਉਹਨਾਂ ਨੇ ਕਠਨ ਤਪ ਬਹੁਤ ਕੀਤੇ ਸਨ ਆਪਣੇ ਪਿਛਲੇ।
ਵਿਆਹ ਤੋਂ ਬਾਅਦ ਕਾਫੀ ਸਮਾਂ ਬੀਤ ਗਿਆ, ਪਰ ਉਹਨਾਂ ਦੇ ਘਰ ਕੋਈ ਬੱਚਾ ਨਾ ਹੋਇਆ।
ਵਿਆਹ ਤੋਂ ਬਾਅਦ ਕਾਫੀ ਸਮਾਂ ਬੀਤ ਗਿਆ, ਪਰ ਉਹਨਾਂ ਦੇ ਘਰ ਕੋਈ ਬੱਚਾ ਨਾ ਹੋਇਆ।
ਦੋਵੇਂ ਪਤੀ ਪਤਨੀ ਭਗਤੀ ਵਿੱਚ ਲੀਨ ਰਹਿੰਦੇ ਸਨ।
ਭਗਤੀ ਵਿੱਚ ਲੀਨ
ਤਲਵੰਡੀ ਦਾ ਰਾਜਾ ਰਾਏ ਬੁਲਾਰ ਸੀ।
ਤਲਵੰਡੀ ਦਾ ਰਾਜਾ ਬੁਲਾਰ, ਉਹ ਮਹਿਤਾ ਕਾਲੂ ਜੀ ਨੂੰ ਆਪਣਾ ਭਰਾ।
ਉਹ ਮਹਿਤਾ ਕਾਲੂ ਜੀ ਨੂੰ ਆਪਣਾ ਭਰਾ ਮੰਨਦਾ ਸੀ। ਉਸਨੇ ਕਾਲੂ ਜੀ ਨੂੰ ਆਪਣਾ ਨੌਕਰ ਕਦੇ ਨਹੀਂ ਸਮਝਿਆ ਅਤੇ ਉਸਨੇ ਕਾਲੂ ਜੀ ਨੂੰ ਪਟਵਾਰਖਾਨੇ ਦੀ ਡਿਊਟੀ ਦਿੱਤੀ, ਜੋ ਉਹਨਾਂ ਨੇ ਪੂਰੀ ਇਮਾਨਦਾਰੀ ਨਾਲ ਨਿਭਾਈ।
ਉਸਨੇ ਕਾਲੂ ਜੀ ਨੂੰ ਆਪਣਾ ਨੌਕਰ ਕਦੇ ਨਹੀਂ ਸਮਝਿਆ। ਕਾਲੂ ਜੀ ਨੂੰ ਪਟਵਾਰਖਾਨੇ ਉਹਨਾਂ ਨੇ ਪੂਰੀ
ਜ਼ਮੀਨਾਂ ਨਾਲ ਸੰਬੰਧਿਤ ਸਾਰਾ ਰਿਕਾਰਡ ਮਹਿਤਾ ਕਾਲੂ ਜੀ ਦੇ ਹੱਥ ਵਿੱਚ ਸੀ।
ਜ਼ਮੀਨਾਂ ਨਾਲ ਸੰਬੰਧਿਤ ਸਾਰਾ ਰਿਕਾਰਡ ਮਹਿਤਾ ਕਾਲੂ ਜੀ
ਇਸ ਤਰ੍ਹਾਂ ਸਮਾਂ ਬੀਤਦਾ ਗਿਆ ਅਤੇ ਮਾਤਾ ਤ੍ਰਿਪਤਾ ਜੀ ਗਰਭਵਤੀ ਹੋਏ ਅਤੇ ਉਹਨਾਂ ਦੇ ਘਰ ਬੀਬੀ ਨਾਨਕੀ ਜੀ ਨੇ ਚੌਦਾਂ ਸੌ ਚੌਂਹਠ ਈਸਵੀ ਨੂੰ ਜਨਮ ਲਿਆ।
ਬੀਤਦਾ ਗਿਆ ਅਤੇ ਮਾਤਾ ਤ੍ਰਿਪਤਾ ਜੀ ਉਹਨਾਂ ਦੇ ਘਰ ਚੌਦਾਂ ਸੌ ਚੌਂਹਠ ਜਨਮ ਲਿਆ।
ਬੇਬੇ ਨਾਨਕੀ ਜੀ ਗੁਰੂ ਨਾਨਕ ਦੇਵ ਜੀ ਤੋਂ ਪੰਜ ਸਾਲ ਵੱਡੇ ਸਨ।
ਬੇਬੇ ਨਾਨਕੀ ਜੀ ਗੁਰੂ ਨਾਨਕ ਦੇਵ ਜੀ ਤੋਂ ਪੰਜ ਸਾਲ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਜਿਸ ਤਰ੍ਹਾਂ ਮੈਨਾ ਰਾਣੀ ਦੇ ਘਰ ਪਾਰਬਤੀ ਨੇ ਜਨਮ ਲਿਆ, ਜੋ ਬਹੁਤ ਸਾਰੇ ਗੁਣਾਂ ਦੀ ਧਾਰਨੀ ਸੀ ਅਤੇ ਉਸ ਦਾ ਵਿਆਹ ਸ਼ਿਵਜੀ ਨਾਲ ਹੋਇਆ ਸੀ।
ਕਵੀ ਕਹਿੰਦੇ ਹਨ, ਜਿਸ ਤਰ੍ਹਾਂ ਮੈਨਾ ਰਾਣੀ ਦੇ ਘਰ ਪਾਰਬਤੀ ਨੇ ਜਨਮ ਲਿਆ, ਜੋ ਬਹੁਤ ਸਾਰੇ ਧਾਰਨੀ ਅਤੇ ਉਸ ਦਾ ਵਿਆਹ ਸ਼ਿਵ ਜੀ ਨਾਲ ਹੋਇਆ ਸੀ।
ਜੋ ਕੋਈ ਵੀ ਬੇਬੇ ਨਾਨਕੀ ਜੀ ਨੂੰ ਦੇਖਦਾ ਸੀ ਤਾਂ ਕਹਿੰਦਾ ਸੀ ਕਿ ਇਹਨਾਂ ਵਿੱਚ ਪਾਰਬਤੀ ਦੀ ਤਰ੍ਹਾਂ ਗੁਣ ਹਨ।
ਜੋ ਕੋਈ ਵੀ ਬੇਬੇ ਨਾਨਕੀ ਜੀ ਨੂੰ ਦੇਖਦਾ ਸੀ ਤਾਂ ਕਹਿੰਦਾ ਸੀ ਇਹਨਾਂ ਵਿੱਚ ਪਾਰਬਤੀ ਦੀ ਤਰ੍ਹਾਂ।
ਬੇਬੇ ਨਾਨਕੀ ਜੀ ਦਾ ਸੁਭਾਅ ਬਹੁਤ ਸੁਸ਼ੀਲ ਸੀ ਅਤੇ ਉਹ ਬਹੁਤ ਸਿਆਣੇ ਅਤੇ ਹਰ ਕੰਮ ਵਿੱਚ ਨਿਪੁੰਨ ਸਨ।
ਬੇਬੇ ਨਾਨਕੀ ਜੀ ਦਾ ਸੁਭਾਅ ਬਹੁਤ ਸੁਸ਼ੀਲ ਸੀ ਅਤੇ ਉਹ ਬਹੁਤ ਸਿਆਣੇ, ਹਰ ਕੰਮ ਵਿੱਚ।
ਸਮਾਂ ਬੀਤਦਾ ਗਿਆ, ਮਹਿਤਾ ਕਾਲੂ ਜੀ ਭਗਤੀ ਵਿੱਚ ਲੀਨ ਰਹਿੰਦੇ ਸੀ।
ਸਮਾਂ ਬੀਤਦਾ ਗਿਆ, ਮਹਿਤਾ ਕਾਲੂ ਜੀ ਭਗਤੀ।
ਜਦੋਂ ਜਗਤ ਦੇ ਦਾਤੇ ਪਰਮੇਸ਼ਰ ਨੇ ਮਹਿਤਾ ਕਾਲੂ ਜੀ ਦੀ ਭਗਤੀ ਨੂੰ ਦੇਖਿਆ ਤਾਂ ਉਸਨੇ ਕਿਹਾ ਕਿ ਮੈਂ ਹੁਣ ਉਸ ਦਾ ਪੁੱਤਰ ਬਣ ਕੇ ਧਰਤੀ 'ਤੇ ਜਨਮ ਲਵਾਂਗਾ।
ਜਦੋਂ ਜਗਤ ਦੇ ਦਾਤੇ ਪਰਮੇਸ਼ਰ ਨੇ ਮਹਿਤਾ ਕਾਲੂ ਜੀ ਦੀ ਭਗਤੀ ਨੂੰ ਦੇਖਿਆ ਤਾਂ ਉਸਨੇ ਕਿਹਾ ਕਿ ਮੈਂ ਧਰਤੀ ਤੇ
ਮਾਤਾ ਤ੍ਰਿਪਤਾ ਜੀ ਦੂਜੀ ਵਾਰ ਗਰਭਵਤੀ ਹੋਏ ਅਤੇ ਉਹਨਾਂ ਦੇ ਮਨ ਉਹਨਾਂ ਦਾ ਮਨ ਵੀ ਪਰਮਾਤਮਾ ਦੀ ਭਗਤੀ ਵਿੱਚ ਜੁੜਿਆ ਰਹਿੰਦਾ ਸੀ।
ਮਾਤਾ ਤ੍ਰਿਪਤਾ ਜੀ ਦੂਜੀ ਵਾਰ ਗਰਭਵਤੀ ਹੋਏ। ਉਹਨਾਂ ਦੇ ਉਹਨਾਂ ਦਾ ਮਨ ਵੀ ਦੀ ਭਗਤੀ ਵਿੱਚ।
ਇਸ ਸਮੇਂ ਮਾਤਾ ਤ੍ਰਿਪਤਾ ਜੀ ਬਿਨਾਂ ਹੀ ਕਿਸੇ ਹਾਰ ਸ਼ਿੰਗਾਰ ਤੋਂ ਬੜੇ ਸੁੰਦਰ ਲੱਗਦੇ ਸਨ।
ਮਾਤਾ ਤ੍ਰਿਪਤਾ ਜੀ ਬਿਨਾਂ ਹੀ ਕਿਸੇ ਹਾਰ ਸ਼ਿੰਗਾਰ ਤੋਂ
ਮਾਤਾ ਤ੍ਰਿਪਤਾ ਜੀ ਜਿੱਥੇ ਵੀ ਜਾਂਦੇ ਸਨ, ਉਸ ਥਾਂ ਨੂੰ ਸੁੰਦਰ ਬਣਾ ਦਿੰਦੇ ਸਨ ਅਤੇ ਜਿਹੜੇ ਵੀ ਦਰੱਖਤ ਥੱਲੇ ਬੈਠਦੇ ਸਨ ਤਾਂ ਉਹ ਹਰਿਆ ਭਰਿਆ ਹੋ ਜਾਂਦਾ ਸੀ।
ਮਾਤਾ ਤ੍ਰਿਪਤਾ ਜੀ ਜਿੱਥੇ ਵੀ ਜਾਂਦੇ ਉਸ ਥਾਂ ਨੂੰ ਅਤੇ ਜਿਹੜੇ ਵੀ ਦਰੱਖਤ ਬੈਠਦੇ ਸਨ ਤਾਂ ਉਹ ਹਰਿਆ ਭਰਿਆ
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਇਸ ਗੱਲ ਵਿੱਚ ਕੋਈ ਵੀ ਸੰਦੇਹ ਨਾ ਕਰੇ, ਕਿਉਂਕਿ ਮਾਤਾ ਤ੍ਰਿਪਤਾ ਜੀ ਦੀ ਕੁੱਖ ਵਿੱਚ ਸਾਰੀ ਸ੍ਰਿਸ਼ਟੀ ਦਾ ਮਾਲਕ, ਜਿਸ ਨੇ ਸਾਰੀ ਸ੍ਰਿਸ਼ਟੀ ਸਾਜੀ ਹੈ, ਉਹ ਪਲ ਰਿਹਾ ਹੈ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਇਸ ਗੱਲ ਵਿੱਚ ਕੋਈ ਵੀ ਸੰਦੇਹ ਨਾ ਕਿਉਂਕਿ ਮਾਤਾ ਤ੍ਰਿਪਤਾ ਜੀ ਦੀ ਕੁੱਖ ਵਿੱਚ ਸਾਰੀ ਸ੍ਰਿਸ਼ਟੀ ਦਾ ਮਾਲਕ, ਜਿਸ ਨੇ ਸਾਰੀ ਸ੍ਰਿਸ਼ਟੀ ਸਾਜੀ ਹੈ।
ਇਸ ਸਮੇਂ ਮਾਤਾ ਤ੍ਰਿਪਤਾ ਜੀ ਦੇ ਦਰਸ਼ਨ ਕਰਕੇ ਸਾਰੇ ਗਲਤ ਇਨਸਾਨ ਸਿੱਧੇ ਰਸਤੇ ਤੇ ਸੁਤੇ ਸਿੱਧ ਹੀ ਤੁਰ ਪੈਂਦੇ ਸਨ।
ਇਸ ਸਮੇਂ ਮਾਤਾ ਤ੍ਰਿਪਤਾ ਜੀ ਦੇ ਦਰਸ਼ਨ ਕਰਕੇ ਸਾਰੇ ਗਲਤ ਇਨਸਾਨ ਸਿੱਧੇ ਰਸਤੇ ਤੇ ਸੁਤੇ ਸਿੱਧ ਹੀ ਤੁਰ ਪੈਂਦੇ।
ਉਹਨਾਂ ਇਨਸਾਨਾਂ ਵਿੱਚ ਇਹ ਪੰਜ ਗੁਣ ਸੁੱਚਮ, ਪਵਿੱਤਰਤਾ, ਸਬਰ, ਸੱਚ ਅਤੇ ਕਰੁਣਾ ਆਪਣੇ ਆਪ ਆ ਜਾਂਦੇ ਸਨ।
ਉਹਨਾਂ ਇਨਸਾਨਾਂ ਵਿੱਚ ਇਹ ਪੰਜ ਗੁਣ ਪਵਿੱਤਰਤਾ, ਸਬਰ, ਸੱਚ, ਕਰੁਣਾ ਆਪਣੇ ਆਪ ਆ ਜਾਂਦੇ।
ਹਰ ਸਮੇਂ ਠੰਡੀਆਂ ਅਤੇ ਸੁਗੰਧਿਤ ਹਵਾਵਾਂ ਵਗਦੀਆਂ ਸਨ, ਜੋ ਲੋਕਾਂ ਦਾ ਹਿਰਦਾ ਠਾਰਦੀਆਂ ਸਨ।
ਹਰ ਸਮੇਂ ਠੰਡੀਆਂ ਅਤੇ ਸੁਗੰਧਿਤ ਹਵਾਵਾਂ ਵਗਦੀਆਂ ਸਨ, ਜੋ ਲੋਕਾਂ ਦਾ ਹਿਰਦਾ ਠਾਰਦੀਆਂ ਸਨ।
ਜਿਸ ਥਾਂ 'ਤੇ ਪਰਮੇਸ਼ਰ ਆਪ ਚਲਿਆ ਜਾਂਦਾ ਹੈ, ਉੱਥੇ ਪੀੜਾਂ ਕਿੱਥੇ ਰਹਿੰਦੀਆਂ ਹਨ?
ਤੇ ਪਰਮੇਸ਼ਰ ਆਪ ਚਲਿਆ ਜਾਂਦਾ ਹੈ, ਉੱਥੇ ਪੀੜਾਂ
ਕਿਉਂਕਿ ਪੀੜ ਤਾਂ ਪਰਮੇਸ਼ਰ ਨੂੰ ਭੁੱਲਣ ਕਰਕੇ ਹੀ ਆਉਂਦੀ ਹੈ।
ਕਿਉਂਕਿ ਪੀੜ ਤਾਂ ਪਰਮੇਸ਼ਰ ਨੂੰ ਭੁੱਲਣ ਕਰਕੇ ਤਲਵੰਡੀ ਵਿਖੇ ਬੱਦਲ ਆਉਂਦੇ ਨੇ, ਉਹ ਵੀ ਉਦੋਂ ਹੀ ਵਰਸਦੇ ਹਨ ਜਦੋਂ ਲੋਕ ਕਹਿੰਦੇ ਸਨ।
ਤਲਵੰਡੀ ਵਿਖੇ ਜੋ ਬੱਦਲ ਆਉਂਦੇ ਨੇ, ਉਹ ਵੀ ਉਦੋਂ ਹੀ ਵਰਸਦੇ ਹਨ ਜਦੋਂ ਲੋਕ ਕਹਿੰਦੇ ਸਨ ਕਿ ਮੀਂਹ ਪੈ ਜਾਵੇ। ਜੇ ਦਰੱਖਤ ਅਤੇ ਫਲਾਂ ਦੇ ਰੁੱਖ ਵੀ ਪਿਆਸੇ ਹੁੰਦੇ ਤਾਂ ਵੀ ਮੀਂਹ ਪੈ ਜਾਂਦਾ ਸੀ, ਕਿਉਂਕਿ ਪਰਮਾਤਮਾ ਸਭ ਦੀ ਸੁਣਦਾ ਹੈ, ਚਾਹੇ ਉਹ ਮਨੁੱਖੀ ਜੂਨੀ ਹੋਵੇ ਜਾਂ ਜੜ ਜੂਨੀ।
ਜੇ ਦਰੱਖਤ ਅਤੇ ਫਲਾਂ ਦੇ ਰੁੱਖ ਵੀ ਪਿਆਸੇ ਹੁੰਦੇ ਤਾਂ ਵੀ ਮੀਂਹ ਪੈ ਜਾਂਦਾ ਸੀ, ਕਿਉਂਕਿ ਸਭ ਦੀ ਸੁਣਦਾ ਹੈ, ਚਾਹੇ ਉਹ ਮਨੁੱਖੀ ਜੂਨੀ ਹੋਵੇ।
ਤਲਵੰਡੀ ਵਿੱਚ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਹਰ ਮਨੁੱਖ ਹੀ ਰੱਬ ਹੋਵੇ।
ਤਲਵੰਡੀ ਵਿੱਚ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਹਰ ਮਨੁੱਖ ਹੀ ਹੋਵੇ।
ਸਾਰੀ ਧਰਤੀ ਹਰਿਆਵਲ ਨਾਲ ਭਰ ਗਈ ਸੀ ਅਤੇ ਆਸੇ-ਪਾਸੇ ਸਾਰੇ ਅਤੇ ਸਾਰੀ ਧਰਤੀ ਹਰਿਆਵਲ ਨਾਲ ਭਰ ਗਈ ਸੀ ਅਤੇ ਸਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਦਿਖਾਈ ਦੇ ਰਹੀਆਂ ਸਨ।
ਸਾਰੀ ਧਰਤੀ ਹਰਿਆਵਲ ਨਾਲ ਭਰ ਗਈ ਸੀ। ਆਸੇ ਪਾਸੇ ਸਾਰੀ ਧਰਤੀ ਹਰਿਆਵਲ ਨਾਲ ਭਰ ਗਈ ਸੀ ਅਤੇ ਸਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਦਿਖਾਈ ਦੇ ਰਹੀਆਂ।
ਹੁਣ ਮਾਤਾ ਤ੍ਰਿਪਤਾ ਜੀ ਦੇ ਗਰਭ ਧਾਰਨ ਕਰੇ ਨੂੰ ਦਸ ਮਹੀਨੇ ਬੀਤ ਗਏ ਅਤੇ ਸਰਦੀ ਦੀ ਰੁੱਤ ਸ਼ੁਰੂ ਹੋ ਰਹੀ ਸੀ।
ਹੁਣ ਮਾਤਾ ਤ੍ਰਿਪਤਾ ਧਾਰਨ ਕਰੇ ਅਤੇ ਸਰਦੀ ਦੀ ਰੁੱਤ।
ਜਦੋਂ ਗੁਰੂ ਨਾਨਕ ਦੇਵ ਜੀ ਧਰਤੀ 'ਤੇ ਆਏ ਤਾਂ ਉਸ ਸਮੇਂ ਉਸ ਦਿਨ ਪੂਰਨਮਾਸੀ ਸੀ ਅਤੇ ਆਕਾਸ਼ ਬਿਲਕੁਲ ਸਾਫ਼ ਅਤੇ ਉਸ ਵਿੱਚ ਤਾਰੇ ਚਮਕ ਰਹੇ ਸੀ।
ਜਦੋਂ ਗੁਰੂ ਨਾਨਕ ਦੇਵ ਜੀ ਧਰਤੀ ਤੇ ਆਏ, ਉਸ ਸਮੇਂ ਅਤੇ ਆਕਾਸ਼ ਬਿਲਕੁਲ ਸਾਫ਼ ਅਤੇ ਉਸ ਵਿੱਚ ਤਾਰੇ ਚਮਕ ਰਹੇ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਪ੍ਰਕਾਸ਼ ਲਿਆ ਤਾਂ ਰਾਏ ਭੋਏ ਦੀ ਤਲਵੰਡੀ ਵਿਖੇ ਸਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਆ ਗਈਆਂ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਪ੍ਰਕਾਸ਼ ਲਿਆ ਰਾਏ ਭੋਏ ਦੀ ਤਲਵੰਡੀ ਸਾਰੇ ਪਾਸੇ ਖੁਸ਼ੀਆਂ
ਹਰੇਕ ਦੇ ਮਨ ਵਿੱਚ ਇਹ ਇੱਛਾ ਪੈਦਾ ਹੋ ਰਹੀ ਸੀ ਕਿ ਅੱਜ ਮੈਂ ਕੁਝ ਚੰਗਾ ਕੰਮ ਕਰਾਂ।
ਹਰੇਕ ਦੇ ਮਨ ਵਿੱਚ ਇਹ ਇੱਛਾ ਪੈਦਾ ਹੋ ਰਹੀ ਕਿ ਅੱਜ ਮੈਂ ਕੁਝ
ਧਰਤੀ ਅਤੇ ਅਸਮਾਨ ਦੋਹਾਂ ਥਾਵਾਂ 'ਤੇ ਹੀ ਖੁਸ਼ੀਆਂ ਵਰਤ ਗਈਆਂ।
ਧਰਤੀ ਅਤੇ ਅਸਮਾਨ ਦੋਹਾਂ ਥਾਵਾਂ ਤੇ
ਲੋਕਾਂ ਨੇ ਸ਼ੰਖ ਹੱਥਾਂ ਵਿੱਚ ਫੜ ਕੇ ਵਜਾਏ ਅਤੇ ਸਾਰੇ ਪਾਸੇ ਬਾਲ ਨਾਨਕ ਦੀ ਜੈ ਜੈਕਾਰ ਹੋ ਰਹੀ ਸੀ, ਕਿਉਂਕਿ ਪਰਮਾਤਮਾ ਆਪ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਧਰਤੀ 'ਤੇ ਆਇਆ ਸੀ।
ਲੋਕਾਂ ਨੇ ਸ਼ੰਖ ਫੜ ਕੇ ਵਜਾਏ ਅਤੇ ਸਾਰੇ ਪਾਸੇ ਬਾਲ ਨਾਨਕ ਦੀ ਜੈ ਕਿਉਂਕਿ ਪਰਮਾਤਮਾ ਆਪ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ।
ਇਸ ਸਮੇਂ ਦੇਵਤਿਆਂ ਨੇ ਮਿਲ ਕੇ ਚੰਦਨ ਘਸਾ ਕੇ ਉਸ ਵਿੱਚ ਕੇਸਰ ਤੇ ਕਪੂਰ ਮਿਲਾ ਕੇ ਸੁਗੰਧੀ ਤਿਆਰ ਕਰਕੇ ਮਹਿਤਾ ਕਾਲੂ ਜੀ ਦੇ ਘਰ ਉੱਪਰ ਛਿੜਕਿਆ।
ਇਸ ਸਮੇਂ ਦੇਵਤਿਆਂ ਨੇ ਮਿਲ ਕੇ ਚੰਦਨ ਘਸਾ ਕੇ ਵਿੱਚ ਕੇਸਰ ਤੇ ਕਪੂਰ ਮਿਲਾ ਕੇ ਤਿਆਰ ਕਰਕੇ ਮਹਿਤਾ ਕਾਲੂ ਜੀ।
ਦੇ ਘਰ ਉੱਪਰ
ਅਤੇ ਉਹਨਾਂ ਦੇ ਘਰ ਵਿਖੇ ਫੁੱਲ ਵੀ ਬਰਸਾਏ।
ਅਤੇ ਉਹਨਾਂ ਦੇ ਘਰ ਵਿਖੇ
ਮਾਤਾ ਤ੍ਰਿਪਤਾ ਜੀ ਦੀ ਸੇਵਾ ਵਿੱਚ ਜੋ ਦਾਈਆਂ ਲੱਗੀਆਂ ਹੋਈਆਂ ਸਨ, ਉਹ ਵੀ ਖੁਸ਼ੀ ਵਿੱਚ ਭੱਜੀਆਂ ਫਿਰਦੀਆਂ ਸਨ।
ਮਾਤਾ ਤ੍ਰਿਪਤਾ ਜੀ ਦੀ ਸੇਵਾ ਵਿੱਚ ਦਾਈਆਂ ਲੱਗੀਆਂ ਉਹ ਵੀ ਖੁਸ਼ੀ ਵਿੱਚ।
ਜਦੋਂ ਬਾਲ ਨਾਨਕ ਜੀ ਨੇ ਪ੍ਰਕਾਸ਼ ਲਿਆ ਤਾਂ ਘਰ ਵਿੱਚ ਲੱਗੇ ਅਸ਼ਟ ਦੀਪਾਂ ਦਾ ਚਾਨਣ ਵੀ ਫਿੱਕਾ ਪੈ ਗਿਆ।
ਜਦੋਂ ਬਾਲ ਨਾਨਕ ਪ੍ਰਕਾਸ਼ ਹੋਇਆ, ਘਰ ਵਿੱਚ ਲੱਗੇ ਅਸ਼ਟ ਦੀਪਾਂ ਦਾ ਚਾਨਣ
ਜਿਸ ਕਮਰੇ ਵਿੱਚ ਗੁਰੂ ਨਾਨਕ ਜੀ ਦਾ ਪ੍ਰਕਾਸ਼ ਹੋਇਆ, ਉਹ ਚਾਨਣ ਨਾਲ ਭਰ ਗਿਆ।
ਜਿਸ ਕਮਰੇ ਵਿੱਚ ਗੁਰੂ ਨਾਨਕ ਜੀ ਦਾ ਪ੍ਰਕਾਸ਼ ਹੋਇਆ,
ਇਸ ਤਰ੍ਹਾਂ ਪ੍ਰਤੀਤ ਹੁੰਦਾ ਸੀ ਜਿਵੇਂ ਰਾਤ ਨੂੰ ਸੂਰਜ ਚੜ੍ਹ ਗਿਆ ਹੋਵੇ।
ਇਸ ਤਰ੍ਹਾਂ ਪ੍ਰਤੀਤ ਹੁੰਦਾ ਸੀ ਜਿਵੇਂ ਰਾਤ ਨੂੰ
ਦਾਈ ਦੀਆਂ ਇਹਨਾਂ ਦਾਈ ਦੀਆਂ ਇੰਨਾ ਚਾਨਣ ਦੇਖ ਕੇ ਅੱਖਾਂ ਚੁੰਧਿਆ ਗਈਆਂ ਸਨ।
ਦਾਈ ਦਾਈ ਦੀਆਂ ਇੰਨਾ ਚਾਨਣ ਦੇਖ ਕੇ ਅੱਖਾਂ ਚੁੰਧਿਆ ਗਈਆਂ।
ਇਹ ਦੇਖ ਕੇ ਉਹ ਬਹੁਤ ਹੈਰਾਨ ਹੋ ਰਹੀ ਸੀ।
ਇਹ ਦੇਖ ਕੇ ਉਹ ਬਹੁਤ ਹੈਰਾਨ ਹੋ ਜਦੋਂ ਦਾਈ ਨੇ ਨਾਨਕ ਨੂੰ ਆਪਣੇ ਹੱਥਾਂ ਵਿੱਚ
ਜਦੋਂ ਦਾਈ ਨੇ ਬਾਲ ਨਾਨਕ ਨੂੰ ਆਪਣੇ ਹੱਥਾਂ ਵਿੱਚ ਲਿਆ ਤਾਂ ਉਹ ਹੱਸ ਰਹੇ ਸਨ। ਇਹ ਦੇਖ ਕੇ ਦਾਈ ਨੂੰ ਆਪਣੀ ਸੁੱਧ-ਬੁੱਧ ਭੁੱਲ ਗਈ ਸੀ।
ਤਾਂ ਉਹ ਹੱਸ ਰਹੇ ਸਨ। ਇਹ ਦੇਖ ਕੇ ਦਾਈ ਆਪਣੀ ਸੁੱਧ
ਦਾਈ ਸੋਚ ਰਹੀ ਸੀ ਕਿ ਬਾਕੀ ਬਾਲਕ ਤਾਂ ਜਨਮ ਤੋਂ ਬਾਅਦ ਰੋਂਦੇ ਹਨ, ਪਰ ਗੁਰੂ ਨਾਨਕ ਦੇਵ ਜੀ ਜੋ ਦੁਨੀਆਂ ਦੇ ਦੁੱਖਾਂ ਨੂੰ ਦੂਰ ਕਰਨ ਆਏ ਸੀ।
ਦਾਈ ਸੋਚ ਰਹੀ ਸੀ ਕਿ ਬਾਕੀ ਬਾਲਕ ਜਨਮ ਤੋਂ ਬਾਅਦ ਰੋਂਦੇ ਹਨ, ਦੁਨੀਆਂ ਦੇ ਦੁੱਖਾਂ ਨੂੰ ਦੂਰ ਕਰਨ ਆਏ ਸੀ।
ਪਰ ਦਾਈ ਇਹਨਾਂ ਗੱਲਾਂ ਤੋਂ ਅਣਜਾਣ ਸੀ
ਪਰ ਦਾਈ ਇਹਨਾਂ ਗੱਲਾਂ ਤੋਂ ਅਣਜਾਣ ਸੀ
ਕਿ ਉਹ ਆਪ ਰੱਬ ਦਾ ਰੂਪ ਨੇ।
ਕਿ ਉਹ ਆਪ ਰੱਬ ਦਾ।
ਦਾਈ ਨੇ ਭੱਜ ਕੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਖੁਸ਼ੀਆਂ ਮਨਾਓ, ਤੁਹਾਡੇ ਤੁਹਾਡੇ ਘਰ ਪੁੱਤਰ ਨੇ ਜਨਮ ਲਿਆ ਹੈ।
ਦਾਈ ਨੇ ਭੱਜ ਕੇ ਮਹਿਤਾ ਕਾਲੂ ਜੀ ਨੂੰ ਕਿਹਾ, ਖੁਸ਼ੀਆਂ ਮਨਾਓ, ਤੁਹਾਡੇ ਤੁਹਾਡੇ ਘਰ।
ਫਿਰ ਦਾਈ ਨੇ ਕਿਹਾ ਕਿ ਮੈਂ ਉਸ ਬੱਚੇ ਬਾਰੇ ਕੀ ਦੱਸਾਂ, ਜੋ ਕੋਈ ਵੀ ਉਸ ਨੂੰ ਇੱਕ ਵਾਰ ਦੇਖਦਾ ਹੈ, ਉਹ ਦੇਖਦਾ ਹੀ ਰਹਿ ਜਾਂਦਾ ਹੈ।
ਫਿਰ ਦਾਈ ਨੇ ਕਿਹਾ ਕਿ ਮੈਂ ਉਸ ਬੱਚੇ ਜੋ ਕੋਈ ਵੀ ਉਸਨੂੰ ਇੱਕ ਵਾਰ ਦੇਖਦਾ ਹੈ, ਦੇਖਦਾ ਹੀ ਰਹਿ ਜਾਂਦਾ ਹੈ।
ਇਹ ਸੁਣ ਕੇ ਮਹਿਤਾ ਕਾਲੂ ਜੀ ਬਹੁਤ ਖੁਸ਼ ਹੋਏ ਅਤੇ ਬੋਲੇ ਕਿ ਅੱਜ ਮੈਨੂੰ ਸਾਰੀ ਦੁਨੀਆ ਦਾ ਸੁੱਖ ਮਿਲ ਗਿਆ ਹੈ ਅਤੇ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਕਿਸੇ ਕੰਗਾਲ ਨੂੰ ਸਾਰੀ ਦੁਨੀਆ ਦੀ ਦੌਲਤ ਮਿਲ ਗਈ ਹੋਵੇ।
ਇਹ ਸੁਣ ਕੇ ਮਹਿਤਾ ਕਾਲੂ ਬਹੁਤ ਅਤੇ ਕਿ ਅੱਜ ਮੈਨੂੰ ਸਾਰੀ ਦੁਨੀਆ ਦਾ ਅਤੇ ਮੈਨੂੰ ਕਿ ਜਿਵੇਂ ਕਿਸੇ ਕੰਗਾਲ ਦੁਨੀਆ ਦੀ ਦੌਲਤ।
ਲੋਕਾਂ ਨੇ ਬਾਹਰੋਂ ਆ ਕੇ ਵਧਾਈਆਂ ਦੇਣੀਆਂ ਸ਼ੁਰੂ ਕੀਤੀਆਂ ਪਿਤਾ ਕਾਲੂ ਜੀ ਨੂੰ।
ਬਾਹਰੋਂ ਆ ਕੇ ਵਧਾਈਆਂ ਦੇਣੀਆਂ ਸ਼ੁਰੂ ਕੀਤੀਆਂ।
ਕਾਲੂ ਜੀ ਨੇ ਇਸ਼ਨਾਨ ਕੀਤਾ ਅਤੇ ਕੱਪੜਿਆਂ ਸਮੇਤ ਹੀ ਵੇਦ ਪੜ੍ਹਨ ਲੱਗ ਪਏ, ਕਿਉਂਕਿ ਅੱਜ ਉਹ ਸਾਰੀਆਂ ਮਰਿਆਦਾਵਾਂ ਭੁੱਲ ਗਏ ਸਨ।
ਕਾਲੂ ਜੀ ਨੇ ਇਸ਼ਨਾਨ ਕੀਤਾ ਅਤੇ ਕੱਪੜਿਆਂ ਸਮੇਤ ਵੇਦ ਪੜ੍ਹਨ ਲੱਗ ਪਏ, ਕਿਉਂਕਿ ਅੱਜ ਉਹ ਸਾਰੀਆਂ ਮਰਿਆਦਾਵਾਂ ਭੁੱਲ ਗਏ ਸਨ।
ਮਹਿਤਾ ਕਾਲੂ ਜੀ ਨੇ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਅਤੇ ਉਹ ਬਾਰ-ਬਾਰ ਅੱਖਾਂ ਮੀਟ ਕੇ ਉਸ ਵਾਹਿਗੁਰੂ ਨੂੰ ਮੱਥਾ ਟੇਕ ਰਹੇ ਸਨ।
ਮਹਿਤਾ ਕਾਲੂ ਹਿਰਦੇ ਵਿੱਚ ਪਰਮਾਤਮਾ ਦਾ ਅਤੇ ਉਹ ਬਾਰ-ਬਾਰ ਅੱਖਾਂ ਮੀਟ ਕੇ ਉਸ ਵਾਹਿਗੁਰੂ ਨੂੰ
ਇਸ ਤਰ੍ਹਾਂ ਧਰਤੀ 'ਤੇ ਲੋਕਾਂ ਨੂੰ ਸੁੱਖ ਦੇਣ ਵਾਸਤੇ ਅਤੇ ਧਰਤੀ ਨੂੰ ਭਾਗ ਲਾਉਣ ਵਾਸਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ।
ਇਸ ਤਰ੍ਹਾਂ ਧਰਤੀ 'ਤੇ ਲੋਕਾਂ ਨੂੰ ਸੁੱਖ ਦੇਣ ਵਾਸਤੇ ਅਤੇ ਧਰਤੀ ਨੂੰ ਭਾਗ ਲਾਉਣ ਵਾਸਤੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ।
ਇੱਥੇ ਹੀ ਇਸ ਤੀਜੇ ਅਧਿਆਏ ਦੀ ਕਥਾ, ਜੋ ਆਪਾਂ ਸਾਰ ਰੂਪ ਵਿੱਚ ਸਰਵਣ ਕੀਤੀ ਹੈ, ਸਮਾਪਤ ਹੁੰਦੀ ਹੈ ਜੀ।
ਇੱਥੇ ਹੀ ਇਸ ਤੀਜੇ ਅਧਿਆਇ ਦੀ ਕਥਾ, ਜੋ ਆਪਾਂ ਸਾਰ ਰੂਪ ਸਰਵਣ ਕੀਤੀ ਹੈ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।